ਪੰਪ ਨੂੰ ਸੀਲਾਂ ਆ ਸਾਰੀ ਕੁਛ।
ਦੇਖੋ ਧਰਮੇ, ਸੀਲਾਂ ਚੈੱਕ ਕਰਵਾ।
ਹਾਂਜੀ।
ਆ ਦੇਖੋ, ਕਿਉਂ ਦੀਂਦੀ ਹੈ। ਆ ਰੇਸ ਵਾਲੀ ਵੀ ਕਰਵਾ ਦੇ ਚੈੱਕ। ਆ ਸਾਰਾ ਕਲਰ ਓਰੀਜਨਲ ਹੈ ਜੀ।
ਹਾਂ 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 ਜੀ, ਹਾਂਜੀ ਹਾਂਜੀ। ਇਹ ਓਰੀਜਨਲ ਹੀ ਚੱਲਿਆ ਜੀ ਜਿੰਨਾ ਚੱਲਿਆ।
ਧਰਮੇ ਦੇਖੋ ਇਹ। ਅੱਛਾ ਜੀ,
ਇਹ 4700 ਘੰਟਾ ਚੱਲਿਆ ਜੀ।
ਲੈ 4700 ਘੰਟਾ ਚੱਲਿਆ ਹੋਇਆ, 14 ਮਾਡਲ। ਇਹਦੇ ਲਾ ਐ ਕਰੋ, ਦੀਵਾਲੀ ਤੇ ਸਭ ਤੋਂ ਪਹਿਲਾਂ ਇਹਨੂੰ ਭੇਜਣਾ ਕਿਸੇ ਦੇ ਘਰੇ, ਗਿਫਟ ਕਰਨਾ।
ਕਲੱਚ ਵੀ ਨਹੀਂ। ਅੱਛਾ ਜੀ। ਅੱਛਾ, ਛੋਟੇ ਜ਼ਿਮੀਦਾਰ ਵਿਚਾਰੇ ਨੂੰ ਕਰ ਦਾਂਗੇ ਜੀ।
ਹਾਂ, ਚਾਹੇ ਕਿਰਾਏ ਵਾਲਾ ਸੱਜਣ ਲੈ ਜੀ, ਚਾਹੇ ਜ਼ਿਮੀਦਾਰ ਲੈ ਜੀ।
ਜ਼ਿਮੀਦਾਰ ਲਈ, ਹਾਂਜੀ।
ਰੇਟ ਇਹ ਜਿਹਾ ਦੇ ਦਿਓ ਇਹਦਾ ਵੀ ਅਗਲੀ ਵੀਡੀਓ ਦੇ ਵਿੱਚ ਇਹ ਟਰੈਕਟਰ ਆਪਣੇ ਲਵੇ ਹੋਵੇ ਨਾ।
ਠੀਕ ਹੈ ਜੀ। ਹੋਵੇ ਨਾ, ਠੀਕ ਹੈ ਜੀ, ਠੀਕ।
ਦੱਸ ਦੋ ਫਿਰ ਇਹਦਾ ਕੀ ਗੱਲਬਾਤ ਆ। 16 ਮਾਡਲ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਆ।
ਪੰਜਾਬ ਨੂੰ ਫਸਟ ਪਾਰਟੀ।
ਕੀ ਰੇਟ ਰਹੂ ਇਹਦਾ?
1,90,000 ਜੀ।
1,90,000।
ਹਾਂਜੀ।
ਕਰ ਦੋ ਖੁੱਲੇ ਤੇ ਨਾ ਮਾਨਤਾਨ, ਜੇ ਹੋਰ ਵੀ ਹੁੰਦਾ ਫਰਕ ਕੱਢ ਦੋ ਅੱਜ।
ਬਸ ਲੱਗਿਆਂ ਦਾ ਹੀ ਲਾ ਲਓ ਜੀ ਤੁਸੀਂ, 80,000 ਦਾ ਚੱਕ ਦਿਓ ਜੀ, ਟੈਂਕੀ ਭਰਾ ਕੇ।
75 ਦਾ ਹੀ ਹੋ ਗਿਆ ਯਾਰ, 75 ਦਾ ਹੀ ਹੋ ਗਿਆ।
ਚਲੋ 75 ਦਾ ਠੀਕ।
1,75,000 ਦੇ ਵਿੱਚ ਜਾ ਕਿਤੋਂ ਕੋਈ ਲੈ ਕੇ ਵੀ ਦਿਖਾ ਦੇ, ਇਹ ਵੀ ਚੈਲੰਜ ਆ।
ਆ ਇਹਦੇ ਚੋਂ ਜੀ ਆਪਾਂ ਇੱਕ ਪੰਜੀ ਵੀ ਨਹੀਂ ਬਚਾਈ ਜੀ, ਲੱਗਿਆਂ ਦਾ ਦੇ ਦਾਂਗੇ।
ਹਾਂ, ਲੱਗੇ ਰੇਟ 'ਚ ਟਰੈਕਟਰ ਦਵਾਇਆ ਤੁਹਾਨੂੰ।
ਕਰ ਦਿਓ।
ਚੱਕੋ ਮਿੱਤਰੋ, ਆ ਜਾਓ ਯਾਰ, 1.5 ਲੱਖ ਦਾ ਟਰੈਕਟਰ ਦਵਾਵਾਂਗੇ।
1.5 ਲੱਖ ਦਾ, 50,000 ਦੇ 40 ਦੇ ਟਾਇਰ ਹੀ ਹੈ ਜੀ।
ਹਾਂ, ਪ੍ਰੀਮੀਅਮ ਗਾਹਕ ਨੇ, ਉਹ ਕਹਿੰਦੇ ਹੁੰਦੇ ਆ ਬਾਈ ਵੀ 10 35 ਹੋਵੇ ਹੋਵੇ ਚੌਰਸ ਮਗਰਾੜਾਂ 'ਚ ਆ।
ਹੂੰ ਹੂੰ।
ਇਹਨਾਂ ਨੂੰ ਕਹਿੰਦੇ ਨੇ ਚੌਰਸ ਮਗਰਾੜ। ਆਮ ਲੋਕਾਂ ਦਾ ਫਾਇਦਾ ਕਰਤਾ ਕੰਪੀਟੀਸ਼ਨ ਵਾਲੀ ਦੌੜ ਨੇ। ਅੱਜ 10 12 ਟਰੈਕਟਰ ਹੋਰ ਲਿਆ ਕੇ ਖੜੇ ਕਰਤੇ ਸਿੰਭੜੋ ਵਾਲੇ ਚੌਂਕੌਰ ਨੇ। ਮੈਂ ਗੱਲ ਕਿਉਂ ਕਹਿ ਰਿਹਾ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ? ਬਾਈ ਜੀ, ਗੱਲ ਇਹ ਹੈ, ਹਰੇਕ ਵਪਾਰੀ ਸੱਜਣ ਨਾ ਆਫਰ ਦੇ ਰਿਹਾ ਦੀਵਾਲੀ ਕਰਕੇ, ਉਹਦੇ ਨਾਲ ਕਿਸਾਨ ਭਰਾਵਾਂ ਦਾ ਵੱਡੇ ਪੱਧਰ ਤੇ ਫਾਇਦਾ ਹੋ ਰਿਹਾ।
ਹਾਂਜੀ। ਆਫਰ ਦੇ, ਹਾਂਜੀ ਹਾਂ। ਫਾਇਦਾ ਹੋਰ, ਹਾਂਜੀ ਹਾਂ।
ਟੈਂਕੀ ਹਰੇਕ ਅਸੀਂ ਵਪਾਰੀ ਭਰਾ ਤੋਂ ਕਹਿ ਦਿੰਦੇ ਵੀ ਫੁੱਲ ਕਰਕੇ ਦੇਣੀ ਆ।
ਹਾਂਜੀ।
ਤੁਸੀਂ ਅੱਜ ਕੀ ਫਾਇਦਾ ਕਰੋਗੇ ਕਿਸਾਨ ਭਰਾਵਾਂ ਦਾ?
ਆਪਾਂ ਵੀ ਟੈਂਕੀ ਫੁੱਲ ਕਰਕੇ ਦੇਵਾਂਗੇ।
ਆਹ ਚੱਕ ਲੈ ਮਿੱਤਰੋ,
ਜਿਹੜੇ ਮਰਜ਼ੀ ਟਰੈਕਟਰ ਲੈ ਜਾਓ, ਟੈਂਕੀ ਫੁੱਲ ਕਰਕੇ।
ਟੈਂਕੀ ਫੁੱਲ ਕਰਕੇ ਦਵਾਂਗੇ।
ਇਹ ਦੀਵਾਲੀ ਆਫਰ ਹੀ ਸਮਝ ਲਓ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ? ਹੈਗੇ ਨੇ 10 12 ਆਪਣੇ ਲਵੇ?
ਟਰੈਕਟਰ 15 16 ਹੋਣਗੇ ਜੀ।
15 16 ਟਰੈਕਟਰ ਨੇ, ਮੇਰੇ ਨਾਲ ਕਹਿਣ ਤੋਂ ਪੂਰਾ ਵੱਧ ਹੀ ਨੇ। ਤਾਂ ਆਪਾਂ ਸ਼ੁਰੂਆਤ ਕਹੀ ਤੇ ਤੋਂ ਕਰਕੇ ਲੈ ਕੇ ਚੱਲੀਏ ਜੀ, ਅਸੀਂ ਤੋਂ ਹੀ ਕਰਦੇ ਹਾਂ ਸ਼ੁਰੂਆਤ।
ਹਾਂ, ਇਹ ਤੋਂ ਕਰ ਦਿਓ।
ਬਾਕੀ ਟਰੈਕਟਰ ਤਾਂ ਬਾਹਲੇ ਖੜੇ ਆ, ਡਿਟੇਲ ਕੱਲੇ ਕੱਲੇ ਦੀ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ।
ਹਾਂਜੀ
ਜਿਹੜਾ ਆ ਖੜਾ ਜੀ 5204, ਦੱਸਿਓ ਡਿਟੇਲ।
ਹਾਂਜੀ। ਇਹ 2011 ਮਾਡਲ ਹੈ ਜੀ।
ਅੱਛਾ, 11 ਮਾਡਲ ਹੈ। ਨੰਬਰ ਕਿੱਥੋਂ ਦਾ ਹੈ?
ਹਾਂਜੀ, ਨੰਬਰ ਪੰਜਾਬ ਜੀ।
ਪੰਜਾਬ ਨੰਬਰ ਹੈ।
ਹਾਂਜੀ।
ਮਗਰਲੇ ਟਾਇਰ ਕਿੰਨੇ ਕੁ ਪੈਸੇ ਹੋਣੇ ਇਹਦੇ?
90 ਪੈਸੇ ਟਾਇਰ ਹੈ ਜੀ, BKT company ਦੇ।
ਓਕੇ, ਹੈਗਾ 5204 ਹਨਾ?
ਹਾਂਜੀ, ਡਬਲ PTO ਜੀ।
ਅੱਛਾ, ਡਬਲ PTO ਹੈ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ?
ਓਰੀਜਨਲ A to Z original ਹੈ ਜੀ।
ਅੱਛਾ, ਤੇ ਕੀ ਡਿਮਾਂਡ ਰੱਖਦੀ ਆਪਾਂ ਇਹ ਟਰੈਕਟਰ ਦੀ?
ਹਾਂਜੀ। ਆ ਇਹਦੇ ਇੱਕ ਥੋੜਾ ਜਿਹਾ ਉਰੇ ਆ ਮੱਥੇ ਤੇ ਨਾ ਮਾੜੀ ਜਿਹੀ ਤੇੜ, ਆਪਾਂ ਦੱਸ ਕੇ ਦੇਵਾਂਗੇ ਜੀ। ਇਹ ਹੈਗੀ ਹੈ ਕਿਤੇ ਮਾੜੀ ਮੋਟੀ ਚੀਜ਼ ਚੂਜ਼ ਇਹਦੇ ਲੱਗੀ ਹੋਈ।
ਹਾਂ, ਦੱਸ ਵੀ ਦੇਣਾ ਚਾਹੀਦਾ। ਅੱਛਾ,
ਉਹ ਬਾਕੀ ਰੰਗ ਪੇਂਟ ਨਹੀਂ ਹੈਗਾ ਜੀ ਕਿਤੇ।
ਠੀਕ ਹੈ ਜੀ। ਤੇ ਇਹਦੀ ਆਪਾਂ ਕੀ ਡਿਮਾਂਡ ਰੱਖਤੀ?
ਇਹਦੀ ਡਿਮਾਂਡ ਭੱਟੀ ਸਾਹਿਬ ਹੈਗੀ 4,15,000 ਰੁਪਏ।
4,15,000।
ਹਾਂਜੀ।
ਛੱਡਾਂਗੇ ਕਿੰਨੇ ਦਾ? ਜੈਸਨੋ ਵਾਲਾ ਰੇਟ ਜਮਾ।
ਜੈਸਨੋ ਵਾਲਾ ਜੀ ਭਰਾ ਕੇ ਦੇਣੀ ਹੈ ਜੀ, 4,05,000 ਦਾ ਛੱਡ ਦਾਂਗੇ।
ਟੈਂਕੀ ਆਪਾਂ ਭਰਾ ਕੇ ਦੇਣੀ ਆ। ਪੂਰਿਆਂ ਦੇ ਹੋ ਜੂ ਯਾਰ, ਪੂਰੇ 4 ਲੱਖ ਦੀ ਦਵਾਵਾਂਗੇ।
ਠੀਕ।
ਜਿਹੜਾ ਆ ਖੜਾ ਜੀ 50 50 ਈ, ਕਿੰਨਾ ਮਾਡਲ ਹੈ ਇਹ?
ਹਾਂਜੀ। ਇਹ ਹੈਗਾ ਜੀ ਆਪਣੀ ਸਾਰੀ ਦੁਕਾਨ ਦਾ ਸ਼ਿੰਗਾਰ ਜਿਵੇਂ ਕਹਿ ਦਿੰਦੇ ਜੀ ਆਪਾਂ, ਉਹ ਚੀਜ਼ ਹੈ ਇਹ।
ਅੱਛਾ, ਮਾਡਲ ਕਿੰਨਾ ਹੈਗਾ ਇਹ?
ਹਾਂਜੀ।
20 ਮਾਡਲ,
ਹੈਗਾ ਜੀ 2014 ਜੀ।
14 ਮਾਡਲ ਹੈ ਇਹ।
ਹਾਂਜੀ ਹਾਂਜੀ ਹਾਂਜੀ।
ਧਰਮੇ ਉਹ ਕੰਡੀਸ਼ਨ ਤਾਂ ਮੈਨੂੰ ਐ ਤੀ, ਮੈਂ ਕਿਹਾ ਪੂਰਾ ਉੱਪਰ ਹੀ ਹੋਊ, ਮੈਂ ਕਿਹਾ ਮੈਂ 20 ਕਹਿ ਕੇ ਦੇਖ ਲੈਣਾ। 14 ਮਾਡਲ ਹੈ ਲੈ, ਕੰਡੀਸ਼ਨ ਬਾਕੀ ਇਹਦੀ 20 ਬਾਈ ਵਰਗੀ ਹੈ ਨਾ ਜੀ।
14 ਮਾਡਲ ਹੈ ਜੀ। ਅਰੇ ਜੀ, ਪੰਪ ਨੂੰ ਸੀਲਾਂ ਆ ਸਾਰੀ ਕੁਛ।
ਦੇਖੋ ਧਰਮੇ, ਸੀਲਾਂ ਚੈੱਕ ਕਰਵਾ।
ਹਾਂਜੀ।
ਆ ਦੇਖੋ, ਕਿਉਂ ਦੀਂਦੀ ਹੈ। ਆ ਰੇਸ ਵਾਲੀ ਵੀ ਕਰਵਾ ਦੇ ਚੈੱਕ। ਆ ਸਾਰਾ ਕਲਰ ਓਰੀਜਨਲ ਹੈ ਜੀ।
ਹਾਂ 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 ਜੀ, ਹਾਂਜੀ ਹਾਂਜੀ। ਇਹ ਓਰੀਜਨਲ ਹੀ ਚੱਲਿਆ ਜੀ ਜਿੰਨਾ ਚੱਲਿਆ।
ਧਰਮੇ ਦੇਖੋ ਇਹ। ਅੱਛਾ ਜੀ,
ਇਹ 4700 ਘੰਟਾ ਚੱਲਿਆ ਜੀ।
ਲੈ 4700 ਘੰਟਾ ਚੱਲਿਆ ਹੋਇਆ, 14 ਮਾਡਲ, ਨੰਬਰ ਪੰਜਾਬ, ਪਾਰਟੀ ਫਸਟ ਆ, ਨਗਦ ਕੈਸ਼ ਦਾ।
ਹਾਂਜੀ। ਪੰਜਾਬ ਜੀ, ਫਸਟ, ਨਗਦ ਕੈਸ਼ ਜੀ। ਹਾਂਜੀ
ਧਰਮੇ ਹਿੱਸੇ ਦਾ ਰੰਗ ਚੈੱਕ ਕਰਵਾ ਬਈ। ਮੂਹਰੇ ਵੱਡੇ ਟਾਇਰ ਪਾਏ ਹੋਏ ਆ ਤੇ ਮਗਰ ਹੈਗੇ ਨੇ ਐਮਆਰਐਫ ਦੀ ਜੋੜੀ ਹੈ ਨਾ ਜੀ, ਮੂਹਰੇ ਵੀ ਐਮਆਰਐਫ ਦੇ ਆ, ਚਾਰੇ ਟਾਇਰ ਨਵਿਆਂ ਵਰਗੀ ਨੇ।
ਹਾਂਜੀ। ਹਾਂ, ਮੂਹਰਲੇ ਵੀ ਐਮਆਰਐਫ। ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਰਹੂਗੀ ਜੀ ਡਿਮਾਂਡ, ਕੀ ਰਹੂ ਟਰੈਕਟਰ ਦੀ?
ਤੁਸੀਂ ਧਿਆਨ ਨਾਲ ਕੱਲੇ ਕੱਲੇ ਨਟ ਤੇ ਕੈਮਰਾ ਮਾਰੋ ਜੀ ਟਰੈਕਟਰ ਦੇ।
ਧਰਮੇ ਇਹ ਤਾਂ ਕੰਡੀਸ਼ਨ ਹੀ ਦੱਸਤੀ, ਰਿਮ ਚਾਰੇ ਕਰਾ ਦੇ।
ਆ ਸਾਰਾ ਚੀਜ਼ ਕੰਪਨੀ ਵੱਲੋਂ ਅਜੇ ਜੀ, ਮਤਲਬ ਕਿਤੇ ਕਲਮ ਦਾ ਵੀ ਨਿਸ਼ਾਨ ਹੋਵੇ ਆਪਾਂ ਦੇਣਦਾਰ ਆ ਜੀ ਟਰੈਕਟਰ ਦੇ।
ਆਹ ਤਾਂ ਆ ਗਿਆ ਇਹਦਾ ਬੈਟਰੀ ਬਾਕਸ ਆ ਗਿਆ, ਆਹ ਪੈਰਦਾਨ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ, ਫੁੱਲ ਕਲਰ ਪਿਆ।
ਹਾਂਜੀ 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 ਹਾਂਜੀ।
ਆਹ ਪੰਪਾਂ ਦਾ ਰੰਗ ਦਿਖਾ ਦੇ ਧਰਮੇ ਲੈ। ਹਿੱਸਾ ਚੈੱਕ ਕਰਵਾ ਦੇ। ਤੇ ਵੇਟ ਮੂਹਰੇ ਲੱਗੇ ਹੋਏ ਆ, 50 50 ਆ, ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ।
ਹਾਂ, ਆ BMW ਦਾ ਡੈਕ ਲੱਗਿਆ।
ਹਾਂ, ਤੇ ਕੀ ਡਿਮਾਂਡ ਰਹੂ ਟਰੈਕਟਰ ਦੀ?
ਲੈਂਕਾਂ ਲੁੰਕਾਂ ਜੀ ਸਾਰੀਆਂ, ਕੱਲੀ ਕੱਲੀ ਚੀਜ਼ ਦੇਖਣ ਵਾਲੀ ਹੈ ਜੀ ਟਰੈਕਟਰ ਦੀ।
ਲੈਂਕਾ ਤੇ ਧਰਮੇ ਨੇ ਮਾਰਤਾ ਕੈਮਰਾ ਸਾਰੇ ਪਾਸੇ, ਇੱਧਰ ਹੁੱਕ ਅੱਕ ਦਿਖਾਤੀ।
ਹਾਂਜੀ, ਨਜਾਇਜ਼ ਚੰਗਾ ਜੀ ਟਰੈਕਟਰ।
ਲੈ ਧਰਮੇ ਦੁਬਾਰੇ ਦਿਖਾ ਦੇ।
ਹਾਂਜੀ।
ਕੀ ਡਿਮਾਂਡ ਹੈ ਜੀ ਟਰੈਕਟਰ ਦੀ?
ਟਰੈਕਟਰ ਦੀ ਡਿਮਾਂਡ ਹੈ ਜੀ 5,80,000 ਰੁਪਏ ਜੀ।
5 ਲੱਖ ਤੇ 80,000।
ਹਾਂਜੀ ਹਾਂਜੀ।
ਛੱਡਾਂਗੇ ਕਿੰਨੇ ਕੁ ਦਾ ਆਪਾਂ ਇਹ?
ਟਰੈਕਟਰ ਛੱਡ ਦਾਂਗੇ ਜੀ ਆਪਾਂ 5,60,000 ਦਾ ਜੀ।
5.5 ਲੱਖ ਦਾ ਬਣੂ, 5.5 ਲੱਖ ਦਾ ਇਹ ਬਣੂ। ਤੇ ਜਿਹੜਾ ਆਹ ਖੜਾ ਜੀ 855,
ਹਾਂਜੀ। ਇਹ ਹੈਗਾ ਜੀ 11 10 ਮਾਡਲ, ਸੌਰੀ।
10 ਮਾਡਲ, ਇਹ ਕਿਰਲੋਸਕਰ ਇੰਜਨ 'ਚ ਹੈ, ਸਵਰਾਜ ਦੇ ਇੰਜਨ 'ਚ ਹੈ ਹਨਾ।
ਹਾਂਜੀ। ਨਹੀਂ, ਦੂਜੇ ਚ ਹੈ ਜੀ, ਸਵਰਾਜ ਇੰਜਨ ਚ। ਹਾਂਜੀ ਹਾਂਜੀ
ਨੰਬਰ ਇਹਦਾ ਵੀ ਪੰਜਾਬ ਹੈ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
13 ਦੇ ਟਾਇਰਾਂ ਵਾਲਾ, ਇੱਕ ਸਟਾਰ ਹੈ ਜੀ।
ਅੱਛਾ,
ਟਾਇਰ ਮੂਹਰਲੇ 60 ਕੁ ਪੈਸੇ ਨੇ ਜੀ, ਪਿਛਲੇ ਅੱਧੇ ਹੈ ਜੀ, ਪੂਰੇ ਅੱਧੇ ਹੈਗੇ ਜੀ ਟਾਇਰ।
ਹਾਂ, ਚੱਲ ਚਲਾਵੇ ਤਾਂ ਪੂਰਾ ਵਧੀਆ।
ਬਾਹਲਾ ਨਵਾਂ ਜੀ, ਜਿੰਨਾ ਕਹਿ ਦੋ ਇੰਨਾ ਚੰਗਾ ਜੀ।
ਕੀ ਡਿਮਾਂਡ ਰੱਖਦੀ ਇਹਦੀ?
ਲਾਹੌਰਾਂ ਪਿੰਡ ਦਾ ਨਵਾਂ ਨਿਕਲਿਆ ਜੀ, ਨਾਭੇ ਦੇ ਫਸਟ ਪਾਰਟੀ ਤੋਂ ਲਿਆ, ਬੰਦਾ ਪਤਾ ਕਰ ਸਕਦਾ ਜੀ।
ਅੱਛਾ, ਫਸਟ ਪਾਰਟੀ ਤੋਂ ਸਿੱਧੇ ਘਰੋਂ ਆਇਆ ਹੋਇਆ।
ਹਾਂਜੀ ਹਾਂਜੀ, ਇਹ ਲਾਹੌਰਾਂ ਪਿੰਡ ਦਾ ਨਵਾਂ ਨਿਕਲਿਆ ਬਾਈ ਜੀ।
ਕਿੰਨੇ ਚ ਦਵਾਂਗੇ ਆਪਾਂ ਇਹ ਦੱਸੋ ਫਿਰ?
ਉਹਨਾਂ ਤੋਂ ਹੀ ਲਿਆ ਜੀ, ਜਿਨ੍ਹਾਂ ਨੇ ਨਵਾਂ ਕਢਾਇਆ ਸੀ, ਆਪਾਂ ਉਹਨਾਂ ਤੋਂ ਲਿਆ ਜੀ।
ਅੱਛਾ,
ਹਾਂਜੀ।
ਕਿੰਨੇ ਚ ਬਣੂ ਇਹ?
ਇਹ ਦੇ ਦਾਂਗੇ ਜੀ ਆਪਾਂ 3,40,000 ਦਾ।
3 ਲੱਖ ਤੇ 40,000 ਦਾ।
ਹਾਂਜੀ ਹਾਂਜੀ।
ਓਕੇ, ਮਾਨਤਾਨ ਹੋਊਗਾ ਇਹਦੇ ਵਿੱਚੋਂ?
ਹੋ ਜੂਗਾ ਜੀ।
ਚੱਕੋ ਮੈਂ
ਹਾਂ, ਡਿਸਟ੍ਰੀਬਿਊਟਰ ਕੰਪਨੀ ਦਾ ਲੱਗਿਆ ਹੋਇਆ ਜੀ ਪਿੱਛੇ।
ਅੱਛਾ, ਡਿਸਟ੍ਰੀਬਿਊਟਰ ਲੱਗਿਆ ਹੋਇਆ ਕੰਪਨੀ ਦਾ।
ਹਾਂ, ਕੱਲੀ ਕੱਲੀ ਚੀਜ਼ ਦਿਖਾ ਦਿਓ ਜੀ ਯਾਰ।
ਧਰਮੇ ਕੰਪਨੀ ਦਾ ਡਿਸਟ੍ਰੀਬਿਊਟਰ ਲੱਗਿਆ ਹੋਇਆ ਦੇਖ।
ਨਜਾਇਜ਼ ਚੰਗਾ ਟਰੈਕਟਰ ਹੈ ਜੀ, ਨਜਾਇਜ਼।
ਹਾਂ, 3 ਲੱਖ ਤੇ 40,000 ਡਿਮਾਂਡ ਹੈ ਜੀ। ਮਾਨਤਾਨ ਕਿੰਨਾ ਕੁ ਹੋ ਜੂ?
ਹਾਂਜੀ, ਵਿੱਚੋਂ ਵੀ ਦਿਖਾ ਦਿਓ।
ਖੋਲੋ ਕਰਾਂ ਫਿਰ ਇਹਦੀ ਸ਼ੋ।
ਟੈਬਟ ਕਵਰ ਨੂੰ ਵੀ ਚਾਬੀ ਲੱਗੀ ਹੋਵੇ, ਆਪਾਂ ਦੇਣਦਾਰ ਆ ਜੀ।
ਲੱਗੀ ਨਹੀਂ ਹੋਈ ਜਮਾ ਦੇਖ। ਹਾਂ, ਨਾਲ ਦਾ ਰੰਗ ਪਿਆ।
ਹਾਂਜੀ, ਉਹਦੇ ਉੱਪਰ ਵੀ ਨਹੀਂ ਜੀ ਕਿਤੇ।
ਕਰਿਓ ਜੀ ਕਰਾ ਖੁੱਲੇ ਦਿਲ ਨਾਲ ਡਿਸਕਾਊਂਟ। ਕਿੰਨੇ ਚ ਦੇ ਦਈਏ?
ਇਹ ਦੇ ਦਾਂਗੇ ਜੀ 30,000 ਦਾ।
30 ਦਾ?
ਹਾਂਜੀ
ਪੰਜ ਹੋਰ ਚੱਕ ਦਿੰਨੇ ਆ, ਬੰਦਾ ਐ ਕਹਿੰਦਾ ਹੋ ਜੂ ਵੀ 3.25 ਦਾ ਲਿਆਂਦਾ। ਠੀਕ ਹੈ ਜੀ।
ਹਾਂਜੀ, ਹਾਂ, ਠੀਕ ਠੀਕ ਹੈ ਜੀ।
ਤੇ ਜਿਹੜਾ ਆ ਖੜਾ ਇੱਧਰਲੇ ਪਾਸੇ
ਬਸ ਇਹਦੇ ਚੋਂ ਨਹੀਂ ਹੋਣਾ ਜੀ ਫਿਰ ਕੁਛ ਹੁਣ ਆ ਕੇ ਨਾ ਬੰਦਾ, ਮਤਲਬ ਵੀ ਤੁਸੀਂ ਕਹਤਾ ਹਾਂ ਵੀ ਆ ਕੇ ਬੰਦਾ ਨਾ ਜੀ।
ਹੈ, ਹਾਂ, ਸਵਾ ਚੋਂ ਨਾ ਕਰਿਓ। ਨਹੀਂ ਨਹੀਂ, ਟਰੈਕਟਰ ਚੰਗਾ ਵੈਸੇ, ਸਵਾ ਤੋਂ ਉੱਪਰ ਦਾ ਟਰੈਕਟਰ ਹੈਗਾ ਤੇ ਇਹ ਤੁਹਾਡਾ ਮਾਣ ਸਨਮਾਨ ਹੀ ਕੀਤਾ, ਮਾਣ ਹੀ ਰੱਖਿਆ।
ਚੰਗਾ। ਹਾਂ, 5000 ਦਾ ਡੀਜ਼ਲ ਪੈ ਜਾਣਾ ਜੀ।
ਹਾਂ, ਡੀਜ਼ਲ ਵੀ ਪਊ, ਟੈਂਕੀ ਵੀ ਭਰਾਉਣੀ ਹੈ।
ਫਿਰ ਜੇ ਕਰਾਂਗੇ ਫਿਰ ਰਿਵਰਸ ਪੀਟੀਓ ਵਾਲਾ ਗੇਅਰ ਪੈ ਜੂ।
ਹਾਂਜੀ, ਇਹ ਬੰਦਾ ਪਤਾ ਵੀ ਕਰ ਲੈਣਾ ਕਿੰਨੇ ਦਾ ਆਇਆ ਬੰਦਾ ਮਾਲਕ ਦੇ ਘਰੋਂ।
ਰਿਵਰਸ ਵੀਡੀਓ। ਠੀਕ ਹੈ ਜੀ।
ਹਾਂਜੀ,
ਤੇ ਆਹ ਦੱਸਿਓ ਜੀ ਕਰਾ ਜਿਹੜਾ ਆਹ ਖੜਾ 52 45।
ਇਹ 2004 ਮਾਡਲ ਹੈ ਜੀ।
ਅੱਛਾ, ਚਾਰ ਮਾਡਲ ਆ। ਧਰਮੇ ਫਿਰ ਲਿੰਕਾਂ ਲੋਕਾਂ ਦਾ ਚੈੱਕ ਕਰਵਾ ਕੇ ਇਧਰੋਂ ਪਹਿਲਾਂ, ਫਿਰ ਵੇਟ ਦਿਖਾ ਪਿਛਲੇ ਟਾਇਰਾਂ ਨੂੰ ਲੱਗੇ ਹੋਏ।
ਹਾਂਜੀ, ਇਹ ਕੰਪਨੀ ਵੱਲੋਂ ਹੀ ਆਏ ਤੇ ਜੀ ਇਹਨੂੰ ਇਹ।
ਅੱਛਾ, ਕੰਪਨੀ ਵੱਲੋਂ ਆਏ ਹੋਏ ਆ।
ਹਾਂ, ਹਾਂਜੀ।
ਤੇ ਮਾਡਲ ਕਿੰਨਾ ਜੀ ਇਹ?
ਮਾਡਲ 2004 ਜੀ।
ਚਾਰ ਮਾਡਲ ਹੈ।
ਹਾਂਜੀ,
ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਆ ਜਾਂਦੇ ਆ? 2 ਸਪੀਡ 'ਚ ਆ, ਡਬਲ ਕਲੱਚ ਆ, 2 ਸਪੀਡ 'ਚ ਆ,
ਇਹ ਡਬਲ ਕਲੱਚ ਹੈ ਜੀ। ਹਾਂ ਜੀ, ਹਾਂਜੀ ਹਾਂਜੀ
ਬਿਨਾ ਪਾਵਰ ਤੋਂ ਆ, ਹਨਾ?
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਰੱਖੀ? ਇਹਦਾ ਨੰਬਰ ਕਿੱਥੋਂ ਦਾ ਅੱਜ?
ਇਹ ਦੋ ਮਾਡਲ ਆਉਂਦੇ ਆ ਜੀ ਇਹਦੇ।
ਹਾਂਜੀ,
ਇਹ ਦੂਜਾ ਜੀ, ਪੰਜ ਗੇਅਰਾਂ ਵਾਲਾ ਜੀ ਇਹ।
ਅੱਛਾ, ਪੰਜ ਗੇਅਰਾਂ ਵਾਲਾ ਇਹ।
ਹਾਂਜੀ, ਚਾਰ ਮੂਹਰੇ ਨੂੰ ਹੈ ਤੇ ਪੰਜਵਾਂ ਬੈਕ ਹੈ ਜੀ।
ਠੀਕ ਹੈ।
ਹਾਂਜੀ।
ਤੇ ਨੰਬਰ ਇਹਦਾ ਪੰਜਾਬ ਦਾ ਹੀ ਆ?
ਨਹੀਂ, ਇਹਦਾ ਨੰਬਰ HR ਹੈ ਜੀ।
HR ਹੈ।
ਹਾਂਜੀ, ਕੰਡੀਸ਼ਨ ਪੰਜਾਬ ਨਾਲੋਂ ਵੀ ਚੰਗੀ ਪਈ ਹੈ ਜੀ, ਤਾਂ ਹੀ ਲੈਤਾ ਜੀ ਆਪਣੇ।
ਠੀਕ ਆ। ਬਿਲਕੁਲ,
ਐਂਡ ਉਂਡ ਦੇਖੋ ਜੀ ਤੁਸੀਂ, ਨਾਲ ਦਾ ਹੀ ਹੈ।
ਐਂਡ ਨਾਲ ਦੇ ਪੈਣੇ ਹਾਲੇ ਤੱਕ ਨਾ।
ਬਾਹਲਾ ਚੰਗਾ ਜੀ, ਬਾਡੀ ਬੂਡੀ ਸ਼ੋਅ ਦਾ ਨਜਾਇਜ਼ ਚੰਗਾ ਟਰੈਕਟਰ ਹੈ ਜੀ।
ਓਕੇ, ਤੇ ਕੀ ਡਿਮਾਂਡ ਰੱਖੀ ਆਪਾਂ ਇਹ ਟਰੈਕਟਰ ਦੀ?
ਹਾਂਜੀ, ਇਹਦੀ 1,80,000 ਰੁਪਏ ਜੀ।
1,80,000।
ਹਾਂਜੀ,
ਇਹਦੇ ਵਿੱਚ ਮਾਨਤਾਨ ਵੀ ਕਰੋਗੇ ਵਾਲੇ, ਹਨਾ?
ਕਰ ਦਾਂਗੇ। ਹਾਂਜੀ
ਪਰ ਮੈਂ ਉਹ ਰੇਟ ਹੀ ਕੁਛ ਨਹੀਂ ਯਾਰ ਟਰੈਕਟਰ ਦਾ, ਹਨਾ? ਚੰਗਾ ਟਰੈਕਟਰ ਦੇ ਕਿੰਨਾ?
ਹਾਂਜੀ ਹਾਂਜੀ ਹਾਂਜੀ। ਉਹ ਇਹ ਆ ਜੀ, ਆਪਾਂ ਨੂੰ ਭਾਅ 'ਚ ਮਿਲਿਆ, ਆਪਾਂ ਭਾਅ 'ਚ ਹੀ ਦੇ ਦਾਂਗੇ ਜੀ।
1 ਲੱਖ। ਹਾਂ,
ਆਪਾਂ ਸੈੱਲ ਨਹੀਂ ਲਾਉਣੀ ਜੀ ਜ਼ਿਮੀਂਦਾਰਾਂ ਦੀ, ਆਪਾਂ ਆਪਣਾ ਵਾਜਬ ਪ੍ਰੋਫਿਟ ਰੱਖ ਕੇ ਦਿਹਾੜੀ ਬਣ ਜੇ।
ਸਹੀ ਆ। ਬਸ ਆਪਣੇ ਦਿਹਾੜੀ ਦਾ ਮਸਲਾ, ਦਿਹਾੜੀ ਬਾਜ ਬਣ ਜਾਂਦੀ ਹੈ, ਹਨਾ?
ਹਾਂਜੀ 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 ਹਾਂਜੀ
ਕਿਉਂ ਆਉਂਦੇ ਜਾਂਦੇ ਵਧੀਆ ਰਹਿੰਦੇ ਆ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 3710, ਆਹ ਦੱਸੋ ਕਰਾਂ।
ਹਾਂਜੀ। ਇਹ 93 ਮਾਡਲ ਜੀ,
93 ਮਾਡਲ ਹੈ, ਕੰਡੀਸ਼ਨ ਤਾਂ ਓਰੀਜਨਲ ਹੈ, ਚਾਰੇ ਟਾਇਰ ਵਧੀਆ ਪਏ ਨੇ, ਹਨਾ?
ਓਰੀਜਨਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਇਹ ਵੀ HR ਹੈ ਜੀ।
ਇਹ ਵੀ HR number ਹੈ। ਧਰਮੇ ਬਲਾਕ ਦਾ ਦਿਖਾਓ ਓਏ।
ਹਾਂ, ਕੰਡੀਸ਼ਨ ਬੜੀ ਚੰਗੀ ਹੈ ਜੀ, ਕੰਡੀਸ਼ਨ ਤਾਂ ਪੰਜਾਬ ਨਾਲੋਂ ਵੀ ਵਧੀਆ ਜੀ।
ਸਹੀ ਗੱਲ ਹੈ, ਕੰਡੀਸ਼ਨ ਚੰਗੀ ਹੈ ਟਰੈਕਟਰ ਦੀ।
ਹਾਂਜੀ ਹਾਂਜੀ,
ਊਂ ਚੱਲ ਚਲਾਵੇ ਤਾਂ ਕਿਵੇਂ ਆ ਇਹ?
ਪੂਰਾ ਹੀ ਚੰਗਾ ਜੀ, ਬੰਦਾ 5-4 ਘੰਟੇ ਵਾਹ ਕੇ ਜੀ ਫੇਰ ਲੈ ਕੇ ਜਾਵੇ।
ਪੂਰੀ ਵਧੀਆ। ਅੱਛਾ, ਤੇ ਕਿੰਨੇ ਦਾ ਦਵਾਂਗੇ ਆਪਾਂ ਇਹ?
ਹਾਂਜੀ, ਇਹ ਟਰੈਕਟਰ ਦੀ ਡਿਮਾਂਡ ਕਰਦੇ ਜੀ 1,70,000 ਰੁਪਏ।
1,70,000। ਛੱਡਾਂਗੇ ਕਿੰਨੇ ਦਾ ਜੈਸਨ ਹੋਵੇ ਟਰੈਕਟਰ?
ਜੈਸ ਨੂੰ ਛੱਡ ਦਾਂਗੇ 55,000 ਦਾ ਜੀ।
ਫਿਰ ਡੇਢ ਦਾ ਹੀ ਹੋਊਗਾ।
ਚਲੋ ਠੀਕ ਹੈ ਜੀ, ਡੇਢ।
ਚੱਕੋ ਮਿੱਤਰੋ, 1.5 ਲੱਖ ਦਾ ਯਾਰ। ਜਿਹੜਾ ਆ ਖੜਾ ਜੀ DI 60,
ਹਾਂ, ਇਹ 2009 ਮਾਡਲ ਹੈ ਜੀ।
2009 ਮਾਡਲ, ਮਗਰਲੇ ਟਾਇਰ ਨੇ 40 ਕੁ ਪੈਸੇ ਨੇ।
ਹਾਂਜੀ, 40 ਕੁ ਪੈਸੇ ਟਾਇਰ, ਮੂਹਰਲੇ ਅੱਧੇ ਹੈਗੇ ਜੀ।
ਹਾਂ, ਮੂਹਰਲੇ ਅੱਧੇ ਪਏ ਹੈਗੇ ਆ।
ਆਪਾਂ ਇਹ ਕਹਿੰਦੇ ਜੀ, ਜਦੋਂ ਬੰਦਾ ਦੇਖਿਆ ਕਿ ਚੀਜ਼ ਵਧੇ ਘਟੇ ਨਾ, ਅਗਲਾ ਦੂਰੋਂ ਆਉਂਦਾ ਜੀ, ਜੇ ਮੂੰਹ ਤੇ ਨਹੀਂ ਕਹਿੰਦਾ, ਬਾਅਦ ਚ ਗਾਲਾਂ ਹੀ ਕੱਢਦਾ ਜੀ ਅਗਲਾ ਵੀ ਭਕਾਈ ਕਰਾਤੀ ਅੱਜ ਜੀ।
ਘਟੇ ਨਾ। ਹਾਂ, ਸਹੀ ਗੱਲ ਆ।
ਹਾਂਜੀ,
ਤੇ ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ ਜੀ।
ਹਾਂ, ਪੰਜਾਬ ਜੀ।
ਇਹਦਾ ਨੰਬਰ ਕਿੱਥੋਂ ਦਾ ਹੈ? ਪੰਜਾਬ।
ਹਾਂਜੀ,
ਇਹਦਾ ਕੀ ਮੰਗਦੇ ਆ?
ਇਹਦਾ 2,60,000 ਰੁਪਏ ਜੀ।
2,60,000, 2.5 ਲੱਖ ਦਾ ਬਣੂਗਾ ਹਨਾ?
ਹਾਂਜੀ, 2.5 ਚੋਂ ਵੀ ਮਾਣ ਤਾਣ ਹੋ ਜੂਗਾ ਜੀ।
ਕਟਾਈ ਦੇ ਵਿੱਚੋਂ ਵੀ ਮਾਨਤਾਨ ਹੋ ਜੂ? ਹੋ ਜੂਗਾ।
ਤੇ ਤੇਲ ਬ੍ਰੇਕਾਂ ਵਾਲਾ ਜੀ ਇਹ।
ਅੱਛਾ, ਤੇਲ ਬ੍ਰੇਕਾਂ ਵਾਲਾ ਜੀ, ਠੀਕ ਹੈ।
ਹਾਂਜੀ, 14 ਦੇ ਟਾਇਰਾਂ ਵਾਲਾ। ਹਾਂਜੀ ਹਾਂਜੀ
ਤੇ ਜਿਹੜਾ ਆ ਖੜਾ 265, ਇਹਦਾ ਨੰਬਰ ਕਿੱਥੋਂ ਦਾ?
ਹਾਂਜੀ। ਇਹ HR ਹੈ ਜੀ।
HR number ਹੈ।
ਹਾਂਜੀ, ਇਹ 92 ਹੈ ਜੀ, 92, 1992 ਮਾਡਲ ਹੈ ਜੀ।
ਮਾਡਲ ਕਿੰਨਾ ਇਹ? 92। ਓਕੇ, ਟਾਇਰ ਇਹਦੇ ਵਧੀਆ ਪਏ ਨੇ ਜੀ।
ਟਾਇਰ ਤਾਂ ਜੀ ਇਹਦੇ 80-85 ਪੈਸੇ ਨੇ ਜੀ, ਮੂਹਰਲੇ 70 ਕੁ ਪੈਸੇ ਹੈਗੇ ਜੀ।
ਨੰਬਰ ਹਰਿਆਣਾ ਇਹ।
ਨੰਬਰ HR ਹੈ ਜੀ।
ਤੇ ਕਿੰਨੇ ਦਾ ਦਵਾਂਗੇ ਆਪਾਂ ਇਹ?
ਇੰਜਨ ਗੇਅਰ ਦਾ ਬਾਲਾ ਵਧੀਆ ਜੀ, ਇਹਦਾ ਮੱਥਾ ਹੋਇਆ ਬਾਈ ਆਹ।
ਇਹ ਆ ਹੋਇਆ ਹੋਇਆ ਹਨਾ।
ਹਾਂ, ਇਹ ਪਹਿਲਾਂ ਦਾ ਹੀ ਹੋਇਆ ਬਾਈ।
ਠੀਕ ਹੈ ਜੀ।
ਇਹਦੇ ਵਾਲਾ ਥੈਲਾ ਥੂਲਾ ਧਰ ਲੈਂਦਾ ਨਾ ਮੂਹਰੋਂ, ਮਤਲਬ ਆ ਬੰਪਰ ਵੀ ਇਹਦੇ ਤਾਂ ਹੀ ਮਤਲਬ ਟੁੱਟਿਆ ਹੋਇਆ ਜੀ।
ਹਾਂ, ਤੇ ਕੀ ਮੰਗਦੇ ਆ ਇਹਦਾ ਆਪਾਂ?
ਇਹਦੀ ਜੈਸ ਨੋ ਹੀ ਕਰਦੀ ਇਹਦਾ ਤਾਂ 20,000 ਦਾ ਹੀ ਛੱਡ ਦਾਂਗੇ ਜੀ।
ਹਾਂ, ਜਮਾ ਜਮਾ ਲਾਸਟ 1,20,000 ਦਾ।
ਹਾਂ, ਕੁੱਲ ਇੱਕ ਵੀਹ ਦਾ ਜੀ।
ਮੈਂ ਕਿਹਾ ਤੇ ਵੱਡੀ ਦੀਵਾਲੀ ਨਾ ਬਣਾਤੀ ਇਕੱਲਾ ਹੀ ਵੀ।
ਟੈਂਕੀ ਭਰਾ ਕੇ ਦੇਵਾਂਗੇ ਜੀ।
ਟੈਂਕੀ ਭਰਾ ਕੇ ਦਵਾਂਗੇ।
1,20,000 ਟੈਂਕੀ ਵੀ ਭਰਾ ਕੇ ਦੇਵਾਂਗੇ।
1,20,000 ਦੇ ਵਿੱਚੋਂ ਟੈਂਕੀ ਵੀ ਭਰਾ ਕੇ ਦੇਣੀ ਆ। ਤੇ ਦੋ ਮਹਿੰਦਰੇ ਇੱਧਰ ਖੜੇ ਆ ਜੀ, ਹਨਾ?
ਹਾਂਜੀ ਹਾਂਜੀ।
ਆ ਇਹਨਾਂ ਦੀ ਡਿਟੇਲ ਦੱਸੀ, ਜਿਹੜਾ ਉਹ ਖੜਾ 575 ਪਰਲਾ।
ਲਾਲ ਰੰਗ ਦੇ ਫੈਨ ਆ ਜੀ ਆਪਾਂ।
ਹਾਂ,
ਹਾਂਜੀ।
ਆਹ ਦੱਸਿਓ ਕਰਾ, ਜਿਹੜਾ 575 ਖੜਾ ਕਿੰਨਾ ਮਾਡਲ ਆ?
ਇਹ ਮਾਡਲ ਹੈਗਾ ਜੀ 95 ਜੀ।
95।
ਹਾਂਜੀ।
ਨੰਬਰ ਕਿੱਥੋਂ ਦਾ ਇਹਦਾ?
ਪੰਜਾਬ ਜੀ।
ਪੰਜਾਬ ਨੰਬਰ ਹੈ।
ਹਾਂਜੀ।
ਕੰਡੀਸ਼ਨ ਦਾ ਵੀ ਓਰੀਜਨਲ ਹੈ ਇਹ?
ਸਾਰਾ A to Z original ਜੀ। ਮਰਗਾੜ ਮਰਗਾਟ ਮਗੂਟ ਦੇਖੋ ਜੀ ਤੁਸੀਂ ਧਿਆਨ ਨਾਲ, ਅੰਦਰੋਂ ਵੀ ਰਿਮ ਮਰਗਾਟ ਕੱਲੀ ਕੱਲੀ ਚੀਜ਼ ਦੇ।
ਚੱਲ ਚਲਾਵੇ ਤਾਂ ਵਧੀਆ ਪੂਰਾ। ਹਾਂ,
ਇੰਜਨ ਗੇਅਰ ਦਾ ਤਾਂ ਇੰਨਾ ਵਧੀਆ ਜਿੰਨਾ ਕਹਿ ਦਈਏ ਜੀ, ਬਾਹਲਾ ਚੰਗਾ ਜੀ।
ਓਕੇ। ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ 1.5 ਲੱਖ ਰੁਪਏ ਜੀ।
1.5 ਲੱਖ ਰੁਪਈਆ।
ਹਾਂਜੀ, ਹੋ ਜਾਊਗਾ ਜੀ।
ਇਹਦੇ ਵਿੱਚ ਮਾਣ ਤਾਣ ਹੋਊਗਾ? ਤੇ ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ ਵੀ ਸਾਡੀ ਦੁਕਾਨ ਦਾ ਸ਼ਿੰਗਾਰ ਹੈ ਜੀ ਇੱਕ।
ਹਾਂ, ਮੈਂ ਦੇਖ ਲਿਆ ਸੀ ਵੀ ਟਰੈਕਟਰ ਤੇ ਬੜਾ ਚੰਗਾ ਹੈ।
ਹਾਂਜੀ ਹਾਂਜੀ, ਨਜਾਇਜ਼ ਚੰਗਾ ਜੀ।
ਕਿੰਨਾ ਮਾਡਲ ਹੈ ਜੀ ਇਹ?
ਇਹ ਮਾਡਲ 2000 ਹੈ ਜੀ, ਮੋਟੀ ਰੇਸ ਵਾਲਾ।
ਅੱਛਾ,
ਇਹ ਲਿਫਟ ਫਿਲਟਰ ਬਾਹਰ ਵਾਲਾ ਜੀ, ਉਧਰ ਦੇਖੋ ਨਾ। ਇਹ ਦੋ ਮਾਡਲ ਆਉਂਦੇ ਆ ਜੀ ਇਹਦੇ।
ਹੂੰ,
ਇਹ ਮੋਟੀ ਰੇਸ ਵਾਲਾ ਜੀ ਇਹ।
ਠੀਕ ਹੈ।
ਇਹਦੀ ਸ਼ੋਅ 'ਚ, ਇਹਦੇ 'ਚ ਸ਼ੋਅ 'ਚ ਵੀ ਮਤਲਬ ਜਿਹੜੀ 585 ਨੂੰ ਆਉਂਦੀ ਆ, ਉਹ ਸ਼ੋਅ ਵਾਲਾ ਜੀ। ਇਹ ਦੂਜੇ ਪੈਡਲ ਵਾਲਾ, ਮੋਟੀ ਕਰੈਂਕ ਵਾਲਾ ਕਹਿੰਦੇ ਆ ਜੀ।
ਅੱਛਾ, ਠੀਕ ਆ,
ਕੁੱਲ ਮਿਲਾ ਕੇ ਹਾਈ ਸਪੀਡ ਆ ਜੀ ਇਹ।
ਓਕੇ ਓਕੇ। ਆਹ ਦੇ ਸਟਿੱਕਰ ਸਟੂਕਰ ਧਰਮੇ ਸਾਰੇ ਉਹ ਨਾਲ ਦੇ ਉਵੇਂ ਖੜੇ ਨੇ, ਕਲਰ ਸਾਰੇ ਹੀ ਨਾਲ ਦਾ ਖੜਾ।
ਸਾਰੀ ਮੈਂ ਕਹਿੰਦਾ ਜੀ ਚੀਜ਼ ਹੈ ਦੇਖਣਾ। ਹਾਂਜੀ ਹਾਂਜੀ ਹਾਂਜੀ।
ਇਹ 14 ਦੇ ਟਾਇਰਾਂ 'ਚ ਆ ਜਾਂਦਾ ਜੀ ਕਿ 13 'ਚ?
ਨਾ, 13 'ਚ ਆਇਆ ਜੀ, ਆਇਆ 13 'ਚ ਟਾਇਰਾਂ 'ਚ।
13 'ਚ ਆ ਇਹ। ਅੱਛਾ, ਇਹਦਾ ਨਹਾ ਮੂਹਰੇ ਟਾਇਰ ਬੜੇ ਪਏ ਹੋਏ ਆ।
ਮੂਹਰਲੇ ਟਾਇਰ ਵੱਡੇ ਆ ਜੀ ਇਹਦੇ, 50। ਹਾਂਜੀ ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਹੈ?
ਇਹ ਨੰਬਰ HR ਹੈ ਜੀ।
HR number ਹੈ।
ਹਾਂਜੀ ਹਾਂਜੀ।
ਮਾਡਲ ਕਿੰਨਾ ਇਹ?
ਮਾਡਲ 2000 ਪੂਰਾ ਜੀ। ਇਹ ਸਰਪੰਚ ਮਾਡਲ ਹੈ ਜੀ, ਕਾਲੇ ਸਟਿੱਕਰਾਂ ਵਾਲਾ।
ਪੂਰਾ 2000। ਅੱਛਾ
ਇਹ ਕੰਪਨੀ ਦੇ ਵੱਲੋਂ ਹੈ ਜੀ, ਕੋਈ ਇਹਦੇ ਨਾਲ ਛੇੜਛਾੜ ਨਹੀਂ ਹੈਗੀ ਟਰੈਕਟਰ ਨਾਲ।
ਅੱਛਾ, ਇਹ ਕੰਪਨੀ ਦੇ ਸਟਿੱਕਰ ਨੇ।
ਹਾਂ, ਆਹ ਵੀ ਸਟਿੱਕਰ ਦੇਖੋ, ਰਿਬਟ ਦੇਖ ਲਓ ਜੀ ਤੁਸੀਂ ਧਿਆਨ ਨਾਲ ਪੂਰਾ ਹੀ।
ਇਹਦਾ ਕੀ ਆਪਾਂ ਡਿਮਾਂਡ ਰੱਖੀ ਆ?
ਇਹਦੀ ਡਿਮਾਂਡ ਹੈਗੀ 2,40,000 ਰੁਪਇਆ।
2,40,000।
40,000, ਹਾਂਜੀ ਹਾਂਜੀ।
ਛੱਡੋਗੇ ਕਿੰਨੇ ਦਾ, ਐ ਦੱਸੋ ਜਮਾ ਲਾਸਟ ਰੇਟ ਇਹਦਾ।
ਹਾਂ ਜੀ, ਇੱਧਰ ਤੁਸੀਂ ਰਿਮ ਰੁਮ ਕੱਲੀ ਕੱਲੀ ਚੀਜ਼ ਜੀ ਤੁਸੀਂ ਮਰਗਾਟਾਂ ਤੋਂ ਲਾ ਦਿਖਾਉਣ ਵਾਲੀ ਹੈ ਜੀ ਇਹਦੀ ਟਰੈਕਟਰ।
ਹਾਂ, ਸਰ ਮੈਂ ਕਰਵਾ ਚੈੱਕ ਲੈ, ਰਿਮ ਲੈ, ਮਗਰਾੜ ਅੰਦਰੋਂ ਜਾ ਕਰਵਾ ਦੇ, ਇਧਰੋਂ ਉਰੋਂ ਦੀ ਦਿਖਾ ਦੇ, ਆ ਸਾਰਾ ਲਿਫਟ ਵਗੈਰਾ ਦਿਖਾ ਦੇ ਲੈ ਸਾਰੀ, ਕਰਾ ਚੱਕ ਲੈ।
ਮਰਗਾਟ ਅੰਦਰੋਂ ਦਿਖਾ ਦਿਓ ਜੀ। ਵਿੱਚੋਂ ਇਦੋਂ ਵੀ ਜ਼ਿਆਦਾ ਵਧੀਆ ਜੀ ਇੰਜਣ ਗੇਅਰ ਦਾ।
ਅੱਛਾ ਜੀ,
ਹਾਂਜੀ, ਹਿੱਸੇ ਹੁੱਸੇ ਚੋਂ ਚੂੰ ਦੀ ਆਵਾਜ਼ ਨਹੀਂ ਟਰੈਕਟਰ ਦੇ ਕਿਸੇ ਪਾਸੇ।
ਓਕੇ।
ਹਾਂਜੀ।
ਬਾਕੀ ਐ ਨਾ ਜਿਹੜੇ ਬੰਦੇ ਨੇ ਬਾਹਰੋਂ ਹੀ ਸਾਂਭ ਲਿਆ, ਅੰਦਰੋਂ ਨਹੀਂ ਫਿਰ ਕੁਛ ਆਉਣ ਦਿੰਦਾ।
ਹਾਂ, ਨਹੀਂ ਵਿੱਚ ਚਲੋ ਅੰਦਰੋਂ ਕਈ ਵਾਰ ਮਾੜੀ ਮੋਟੀ ਜਮਾਂ ਹੀ ਨਹੀਂ ਕਮੀ ਪੇਸ਼ੀ ਕਿਸੇ ਵੀ ਤਰ੍ਹਾਂ ਦੀ।
ਦੱਸਿਓ ਇਹਦਾ ਜਸਨ ਵਾਲਾ ਕੀ ਰੇਟ ਰਹੂ?
ਜੈਸ ਨੋ ਵਾਲਾ ਰੇਟ ਜੀ ਇਹਦਾ ਹੈਗਾ 30,000 ਰੁਪਇਆ।
2 ਲੱਖ ਤੇ 30।
30,000, ਹਾਂਜੀ। ਟੈਂਕੀ ਭਰਾ ਕੇ ਦੇਵਾਂਗੇ।
ਚੱਕੋ ਮਿੱਤਰੋ, ਪਰ ਜਸਨ ਵਾਲੀ 5000 ਮੈਂ ਹੋਰ ਘਟਾਊਂਗਾ, 2.25 ਲੱਖ ਦਾ ਟਰੈਕਟਰ ਬਣੂ, ਟੈਂਕੀ ਤੇਲ ਦੀ ਭਰਾ ਕੇ ਮਿਲੂ।
ਹਾਂ, ਮਾੜਾ ਮੋਟਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਠੀਕ ਹੈ ਜੀ। ਹਾਂ, ਤੇ ਜਿਹੜੇ ਹੁਣ ਇੱਧਰ ਖੜੇ ਨੇ ਜੀ ਆ ਫਾਰਮ ਟਰੈਕ,
ਹਾਂਜੀ।
ਕਿੰਨਾ ਮਾਡਲ ਹੈ ਇਹ?
ਇਹ 2003 ਮਾਡਲ ਹੈ ਜੀ।
2003 ਮਾਡਲ ਹੈ।
ਹਾਂਜੀ, ਇਹ ਵੀ ਕੋਕਾ ਹੀ ਹੈ ਜੀ ਟਰੈਕਟਰ, ਓਰੀਜਨਲ।
ਹਾਂ, ਕੰਡੀਸ਼ਨ ਤਾਂ ਓਰੀਜਨਲ ਹੀ ਲੱਗਦਾ ਨਾ, ਕੋਇਆ ਹੋਇਆ
ਹਾਂਜੀ ਹਾਂਜੀ। ਆਹ ਇੱਕ ਹੈ ਜੀ, ਪਤਾ ਨਹੀਂ ਆਹ ਇਹ ਪੱਲਾ, ਪਤਾ ਨਹੀਂ ਆਹ ਹੀ ਸ਼ਾਇਦ।
ਆ ਆ ਲਾ ਝਾਕਦਾ ਥੋੜਾ ਉੱਪਰਲਾ।
ਨਹੀਂ, ਇਹ ਮੈਂ ਦੇਖ ਕੇ ਦੱਸਦਾ ਜੀ।
ਆਹ ਜੀ।
ਆਹੀ ਹੈ ਉੱਪਰਲਾ, ਹਨਾ?
ਇੱਧਰ ਲਾ ਜੀ, ਪਰਲਾ ਓਰੀਜਨਲ ਆ ਹੋਇਆ ਵਾ।
ਹਾਂ, ਅੱਛਾ, ਇਹ ਉਰਲੀ ਸਾਈਡ ਹੋਈ ਹੋਈ ਹੈ।
ਹਾਂ, ਬਾਕੀ ਕਿਤੇ ਵੀ ਕਲਮ।
ਮਾਡਲ ਕਿੰਨਾ?
3 ਜੀ, 2003 ਜੀ।
2003 ਮਾਡਲ ਹੈ।
ਹਾਂਜੀ ਹਾਂਜੀ।
ਨੰਬਰ ਕਿੱਥੋਂ ਦਾ ਹੈ?
ਨੰਬਰ ਪੰਜਾਬ ਜੀ।
ਕੀ ਮੰਗਦੇ ਆਪਾਂ ਇਹਦਾ?
ਇਹਦਾ ਹੈੱਡ ਹੁੱਡ ਹੈ ਜੀ, ਸੀਲਡ ਹੈ ਜੀ ਟਰੈਕਟਰ ਦਾ, ਚਾਬੀ ਵੀ ਨਹੀਂ ਲੱਗੀ ਹੈ ਜੀ ਹੈੱਡ ਨੂੰ।
ਅੱਛਾ,
ਆਹ ਵੀ ਥੋੜੇ ਬੈਟਰੀ ਦਾ ਕਰਿਆ ਹੋਇਆ ਜੀ ਮਾੜਾ ਜਿਹਾ।
ਠੀਕ ਆ, ਓਕੇ ਓਕੇ ਓਕੇ।
ਹਾਂ, ਆਹ ਚੀਜ਼ ਦੇਖੋ ਜੀ ਤੁਸੀਂ, ਗੈਸ ਕੱਟ ਵਗੈਰਾ ਜੀ ਨਾਲ ਦਾ ਜੀ, ਦੇਖ ਲਓ ਜੀ ਤੁਸੀਂ ਧਿਆਨ ਨਾਲ।
ਠੀਕ ਹੈ, ਠੀਕ। ਤੇ ਇਹਦਾ ਆਪਾਂ ਕੀ ਡਿਮਾਂਡ ਰੱਖੀ ਆ?
ਇਹਦੀ ਡਿਮਾਂਡ 2,20,000 ਰੁਪਏ।
2,20,000।
ਹਾਂਜੀ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ ਆਹ
ਇਹ 97 ਮਾਡਲ ਹੈ ਜੀ।
97 ਮਾਡਲ,
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੋਊ?
ਪੰਜਾਬ ਜੀ।
ਪੰਜਾਬ।
ਹਾਂਜੀ, ਸਿੰਗਲ ਕਲੱਚ ਹੈ ਜੀ।
ਸਿੰਗਲ ਕਲੱਚ। ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਪਿਛਲੇ 60 ਕੁ ਪਏ ਨੇ ਜੀ, ਮੂਹਰਲੇ ਵੀ 60 ਕੁ ਪਏ ਹੈਗੇ ਜੀ।
ਹੂੰ ਹੂੰ ਕੀ ਡਿਮਾਂਡ ਰੱਖਤੀ ਇਹਦੀ?
ਹਾਂਜੀ। ਇਹਦਾ ਵਾਜਬੀ ਹੈ ਜੀ ਰੇਟ।
ਕਿੰਨਾ ਕੁ?
ਡਿਮਾਂਡ ਇਹਦੀ 1,60,000 ਹੈ ਜੀ।
ਅੱਛਾ, ਛੱਡਾਂਗੇ ਕਿੰਨੇ ਦਾ? ਡੇਢ ਦਾ?
ਡੇਢ ਦਾ ਛੱਡ ਦਾਂਗੇ ਜੀ।
ਟੈਂਕੀ ਵੀ ਭਰਾਉਣੀ ਆ।
ਟੈਂਕੀ ਵੀ ਭਰਾ ਦਾਂਗੇ ਜੀ ਡੇਢ ਦੇ ਵਿੱਚ।
ਡੇਢ ਚ ਆਉਂਦਾ ਕੀ ਆ? ਕੁਝ ਨਹੀਂ ਆਉਂਦਾ।
ਹਾਂ ਜੀ, ਹਾਂ ਜੀ, ਦੀਵਾਲੀ ਆਫਰ ਹੀ ਹੈ ਜੀ।
ਤੇ ਧਰਮੇ ਦੋ ਟਰੈਕਟਰ ਉਹ ਖੜੇ ਨੇ, ਦੋ ਅੰਦਰ ਮੈਸੀ ਖੜੇ ਨੇ ਬਾਹਲੇ ਘੈਂਟ।
ਉਹ ਖੜੇ। ਹਾਂਜੀ।
ਤੇ ਜਿਹੜਾ ਆਹ ਖੜਾ ਜੀ ਫਾਰਮ 60,
ਹਾਂਜੀ।
ਇਹ ਦੱਸਿਓ ਕਿੰਨਾ ਮਾਡਲ ਆ?
ਇਹ 2007 ਮਾਡਲ ਹੈ ਜੀ।
2007 ਮਾਡਲ।
ਹਾਂਜੀ ਹਾਂਜੀ।
ਕੰਡੀਸ਼ਨ ਬਾਹਲੀ ਨਵੀਂ ਪਈ ਹੈ ਨਾ ਇਹਦੀ।
ਹਾਂ, ਚੰਗਾ ਹੀ ਟਰੈਕਟਰ।
ਧਰਮੇ ਰਿਮ ਚੈੱਕ ਕਰਵਾਓ ਪਹਿਲਾਂ ਤਾਂ ਸਾਈਡਾਂ ਤੋਂ ਦੇਖੋ। ਬੈਟਰੀ ਬਾਕਸ ਤੇ ਰੰਗ ਵੱਜਿਆ ਹੋਇਆ ਨਾ ਜੀ?
ਹਾਂ, ਮਾੜਾ ਮੋਟਾ ਕਿਤੇ ਕਿਤੇ ਹੋਏ ਵੱਜਿਆ ਹੋਇਆ ਜੀ।
ਹਾਂ, ਬੈਟਰੀ ਬਾਕਸ ਤੇ ਵੱਜਿਆ ਹੋਇਆ।
ਹਾਂਜੀ।
ਤੇ
ਜਾਂ ਮਰਗਾਟਾਂ ਦੇ ਜੀ ਪਿੱਛੇ।
ਅੱਛਾ, ਪਿੱਛੇ ਮਗਰਾੜਾਂ ਦੇ ਵੀ ਹੈ।
ਹਾਂ ਹਾਂ, ਆਹ ਚੀਜ਼ ਹੈ ਜਿਵੇਂ ਲੈਫਟ ਟੱਪ ਆਈ ਆ, ਆਪਾਂ ਦੱਸ ਕੇ ਦੇਵਾਂਗੇ ਜੀ, ਆਪਾਂ ਇਦਾਂ ਨਹੀਂ।
ਓਕੇ, ਹਾਂ ਠੀਕ ਹੈ ਜੀ। ਆਹ 100 ਦਾ ਓਰੀਜਨਲ ਆ ਸਾਰਾ।
ਹਾਂ, ਪੰਜਾਬ ਨੰਬਰ ਹੈ ਜੀ।
7 ਮਾਡਲ ਆ, ਪੰਜਾਬ ਨੰਬਰ ਹੈ।
ਹਾਂਜੀ।
ਤੇ ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਇਹਦੀ?
ਚਾਰੇ ਟਾਇਰ ਅੱਧੇ ਮੰਨ ਲਓ ਜੀ ਤੁਸੀਂ।
ਹਾਂ, ਚਾਰੇ ਟਾਇਰ ਅੱਧੇ ਮੰਨ ਲਈਏ। ਕੀ ਡਿਮਾਂਡ ਰੱਖਤੀ ਇਹਦੀ?
ਹਾਂ, ਮੂਹਰਲੇ ਮੂਹਰਲੇ ਮਾੜੇ ਮੋਟੇ ਦਬਦੇ ਆ, ਪਿਛਲੇ ਹੈਗੇ ਜੀ ਅੱਧੇ।
ਪਿਛਲੇ ਹੈਗੇ ਆ।
ਇੰਜਨ ਗੇਅਰ ਦਾ ਇਹ ਵੀ ਫੁੱਲੀ ਘੈਂਟ ਹੈ ਜੀ।
ਓਕੇ, ਕਿੰਨੇ ਦਾ ਬਣੂ ਇਹ ਟਰੈਕਟਰ?
ਹਾਂਜੀ। ਇਹਦੀ ਡਿਮਾਂਡ 2,40,000 ਜੀ।
2,40,000।
ਹਾਂਜੀ।
ਛੱਡਾਂਗੇ ਕਿੰਨੇ ਦਾ ਜਮਾ ਲਾਸਟ?
ਫਿਰ ਘਟਾਇਆ ਵੇ ਰਾਜੀ ਬੰਦਾ, 25,000 ਦਾ ਛੱਡ ਦਾਂਗੇ।
ਨਾ ਜਮੀ ਨਹੀਂ ਘਟਾਉਂਦਾ। ਬਸ ਫਿਰ ਤਾਂ ਜਾਏ ਤਾਂ ਮੈਂ 25 ਦੀ ਲਿਆਉਣੇ ਦੀ।
ਟੈਂਕੀ 'ਚ ਭਰਾ ਕੇ ਦੇ ਦਾਂਗੇ 25 'ਚ ਵੀ।
2,25,000 ਦਾ ਟਰੈਕਟਰ।
ਹਾਂ, ਹੁਣ ਮੇਰਾ ਵੀਰ ਬਣ ਕੇ ਉਰੇ ਆ ਕੇ ਜਾਣੀ ਫਿਰ ਉਹ ਨਾ ਕਰੇ, ਧੱਕਾ ਨਾ ਕਰੇ।
ਹਾਂ, ਬਸ ਇੱਥੇ ਆ ਕੇ ਨਾ ਬਾਹਲਾ ਬੈਂਸੇ ਹੋ ਜਿਵੇਂ ਕਹਿ ਦਈਏ ਵੀ ਇਹ ਲਾਸਟ ਜੇ ਰੇਟ ਹੀ ਨੇ।
ਹਾਂ ਹਾਂਜੀ ਹਾਂਜੀ। ਹਾਂ, ਬਾਹ ਕੇ ਲੈ ਜਾਓ ਚੈੱਕ ਕਰਕੇ।
ਜਿਹੜਾ ਆ ਖੜਾ ਜੀ ਇੱਧਰਲੇ ਪਾਸੇ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ 2016 ਮਾਡਲ ਹੈ ਜੀ।
16 ਮਾਡਲ ਹੈ।
ਹਾਂਜੀ।
ਨੰਬਰ ਇਹਦਾ ਹੈਗਾ ਪੰਜਾਬ ਹੈ, ਪਟਿਆਲੇ ਦਾ ਨੰਬਰ ਹੈ।
ਪਟਿਆਲਾ ਜੀ। ਹਾਂਜੀ, ਫਸਟ ਪਾਰਟੀ, ਨਗਦ ਕੈਸ਼।
ਅੱਛਾ, ਕੰਡੀਸ਼ਨ ਤਾਂ ਓਰੀਜਨਲ ਹੈ ਸਾਰਾ।
ਹਾਂਜੀ, ਸਾਰਾ ਓਰੀਜਨਲ ਹੈ ਜੀ, ਕਲੱਚ ਵੀ।
ਇਹਦਾ ਲਾ ਐਂ ਕਰੋ, ਦੀਵਾਲੀ ਤੇ ਸਭ ਤੋਂ ਪਹਿਲਾਂ ਇਹਨੂੰ ਭੇਜਣਾ ਕਿਸੇ ਦੇ ਘਰੇ ਗਿਫਟ ਕਰਨਾ।
ਅੱਛਾ ਜੀ। ਅੱਛਾ, ਛੋਟੇ ਜ਼ਿਮੀਦਾਰ ਵਿਚਾਰੇ ਨੂੰ ਕਰ ਦਾਂਗੇ ਜੀ।
ਹਾਂ, ਚਾਹੇ ਕਿਰਾਏ ਵਾਲਾ ਸੱਜਣ ਲੈ ਜੇ, ਚਾਹੇ ਜ਼ਿਮੀਦਾਰ ਲੈ ਜੇ।
ਜ਼ਿਮੀਦਾਰ ਲਈ, ਹਾਂਜੀ।
ਰੇਟ ਇਹ ਜਿਹਾ ਦੇ ਦਿਓ ਇਹਦਾ ਵੀ ਅਗਲੀ ਵੀਡੀਓ ਦੇ ਵਿੱਚ ਇਹ ਟਰੈਕਟਰ ਆਪਣੇ ਲਵੇ ਹੋਵੇ ਨਾ।
ਠੀਕ ਹੈ ਜੀ। ਹੋਵੇ ਨਾ, ਠੀਕ ਹੈ ਜੀ, ਠੀਕ।
ਦੱਸ ਦਿਓ ਫਿਰ ਇਹਦਾ ਕੀ ਗੱਲਬਾਤ ਆ। 16 ਮਾਡਲ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਆ।
ਪੰਜਾਬ ਫਸਟ ਪਾਰਟੀ ਹੈ, ਹਾਂਜੀ।
ਮੂਹਰਲੇ ਟਾਇਰ ਤਾਂ ਹੈਗੇ ਨੇ ਖਤਮ ਵਰਗੇ, ਮਗਰਲੇ ਟਾਇਰ ਹੈਗੇ ਨੇ ਜੀ 35 ਕੁ ਪੈਸੇ।
ਖਤਮ ਵਰਗੀ, ਪਿਛਲੇ 35 40 ਕੁ ਪਏ, 35 ਕੁ ਪਏ।
ਹਾਂ, ਤੇ ਜਮਾ ਲਾਸਟ ਰੇਟ ਦੱਸੋ ਤੁਸੀਂ ਫਿਰ ਇਹਦਾ। ਚੱਲ ਚੱਲਾ ਵੀ ਤਾਂ ਘੈਂਟ ਆ ਪੂਰਾ।
ਚੰਗਾ ਬਾਹਲਾ ਘੈਂਟ ਹੈ, ਜਿੰਨਾ ਕਹਿ ਇੰਨਾ ਘੈਂਟ ਹੈ ਜੀ।
ਰੇਟ ਫਿਰ ਇਹਦਾ ਕੀ ਰਹੂ?
ਨਵਾਂ ਪਿਆ ਜੀ ਟਰੈਕਟਰ ਹੀ ਨਵਾਂ ਹੈ।
ਟਰੈਕਟਰ ਨਵਾਂ, ਹਾਂ।
ਹਾਂਜੀ।
ਕੀ ਰੇਟ ਰਹੂ ਇਹਦਾ?
1,90,000 ਜੀ।
1,90,000।
ਹਾਂਜੀ।
ਕਰ ਦੋ ਖੁੱਲੇ ਤੇ ਨਾ ਮਾਨਤਾਨ, ਜੇ ਹੋਰ ਵੀ ਹੁੰਦਾ ਫਰਕ ਕੱਢ ਦੋ ਅੱਜ।
ਬਸ ਲੱਗਿਆਂ ਦਾ ਹੀ ਲਾ ਲਓ ਜੀ ਤੁਸੀਂ, 80,000 ਦਾ ਚੱਕ ਦਿਓ ਜੀ, ਟੈਂਕੀ ਭਰਾ ਕੇ।
75 ਦਾ ਹੀ ਹੋ ਗਿਆ ਯਾਰ, 75 ਦਾ ਹੀ ਹੋ ਗਿਆ।
ਚਲੋ 75 ਦਾ ਠੀਕ।
1,75,000 ਦੇ ਵਿੱਚ ਜਾ ਕਿਤੋਂ ਕੋਈ ਲੈ ਕੇ ਵੀ ਦਿਖਾ ਦੇ, ਇਹ ਵੀ ਚੈਲੰਜ ਆ।
ਆ ਇਹਦੇ ਚੋਂ ਜੀ ਆਪਾਂ ਇੱਕ ਪੰਜੀ ਵੀ ਨਹੀਂ ਬਚਾਈ ਜੀ, ਲੱਗਿਆਂ ਦਾ ਦੇ ਦਾਂਗੇ।
ਹਾਂ, ਲੱਗੇ ਰੇਟ 'ਚ ਟਰੈਕਟਰ ਦਵਾਇਆ ਤੁਹਾਨੂੰ। ਦੋ ਟਰੈਕਟਰ ਹੁਣ ਅੰਦਰ ਉਹ ਦਿਖਾਉਣੇ ਆ ਜਿਹੜੇ ਤੁਹਾਨੂੰ ਬਹੁਤ ਘੱਟ ਮਿਲਣਗੇ, ਜਿਨ੍ਹਾਂ ਦੇ ਨਾ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਵਾਲਾ ਕੰਮ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਕਿਉਂ ਇਹ ਨਾ ਅੱਜ ਕੱਲ੍ਹ ਜਾਂ ਤਾਂ ਤੁਹਾਨੂੰ ਬੜੇ ਬੜੇ ਰੈਸਟੋਰੈਂਟਾਂ ਦੇ ਮੂਹਰੇ ਮਿਲਣਗੇ ਜਾਂ ਫਿਰ ਹਾਈ ਫਾਈ ਢਾਬਿਆਂ ਦੇ ਮੂਹਰੇ ਮਿਲਣਗੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਫਿਰਦੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਵੀ ਨੇ, ਪਰ ਟਾਵਿਆਂ ਵਾਲੇ ਨੇ।
ਖੇਤਾਂ ਵਿੱਚ ਤਾਂ
ਆਪਾਂ ਇੱਥੋਂ ਸ਼ੁਰੂਆਤ ਕਰਦੇ ਹਾਂ ਜੀ, ਦੱਸਿਓ ਕਿੰਨਾ ਮਾਡਲ ਆ?
ਇੱਕ ਪਹਿਲਾਂ ਵੀ ਤੁਸੀਂ ਪਾਈ ਸੀ 90 ਮਾਡਲ ਦੀ ਵੀਡੀਓ, ਉਹ ਦੂਜੇ ਦਿਨ ਹੀ ਵਿਕ ਗਿਆ ਸੀਗਾ ਜੀ।
ਹਾਂ, ਦੂਜੇ ਦਿਨ ਹੀ ਵਿਕ ਗਿਆ। ਮੈਂ ਉਹੀ ਗੱਲ ਕਹਿ ਕੇ ਹਟਿਆ, ਕੱਲੀ ਵਾਲੀ ਗੱਲ ਮੈਂ ਤਾਂ ਹੀ ਕੀਤੀ ਆ।
ਹਾਂਜੀ ਹਾਂਜੀ ਹਾਂਜੀ।
ਲੱਭਦੇ ਵਾਲੇ ਨੇ ਟਰੈਕਟਰ ਘੱਟ ਨੇ, ਹਨਾ?
ਘੱਟ ਨੇ, ਹਾਂਜੀ।
ਵਧੀਆ ਵਧੀਆ ਨਹੀਂ ਬਲਕਿ ਹੈਗੇ ਲੋਕਾਂ ਲਵੇ, ਚੰਗੇ ਨਹੀਂ ਲੱਭਦੇ।
ਹਾਂ, ਬੇਲੜੇ ਜਿਹੇ ਖੜੇ ਆ ਜੀ, ਇੰਜਣ ਗਏ ਦਾ, ਗੇਅਰ ਗਏ ਦਾ, ਇਦਾਂ ਦੇ ਖੜੇ।
ਉਹ ਤਾਂ ਬਥੇਰੇ ਖੜੇ ਆ ਜੀ। ਹਾਂ, ਉਹ ਜਿਹੇ ਸਾਡੇ ਸੱਜਣ ਵਾਲੇ ਵੀ ਕਈ ਲਵੇ ਖੜੇ ਨੇ।
ਹਾਂਜੀ।
ਉਹ ਨਾਂ ਤਾਂ ਮੈਸੀ ਹੁੰਦਾ, ਸੋ ਦਾ ਮੈਸੀ ਹੁੰਦਾ, ਵਿੱਚ ਕੁਝ ਹੋਰ ਹੁੰਦਾ ਉਹਦੇ।
ਹਾਂ ਹਾਂ, ਸੋ ਮਰਗਾਟੀ ਇਕੱਲੇ ਮੈਸੀ ਦੇ ਹੁੰਦੇ ਆ, ਵਿੱਚ ਤਾਂ ਬਾਕੀ ਹੋਰ ਹੀ ਕੁਝ ਹੁੰਦਾ ਜੀ।
ਹਾਂ, ਹੋਰ ਮੈਂ ਇੱਕ ਦਿਨ ਪੁੱਛਣ ਲੱਗ ਗਿਆ, ਮੈਂ ਕਿਹਾ ਇਹਦਾ ਨੰਬਰ ਕਿੱਥੋਂ ਦਾ? ਕਹਿੰਦਾ, ਮੈਂ ਕਿਹਾ ਇਹ ਮੇਰੇ 'ਚ ਹੈ ਕੀ ਆ, ਇੰਜਣ ਕਿਸੇ ਦਾ ਹੋਰ ਆ। ਹੈਂ?
ਹਾਂਜੀ।
ਤੇ ਦੱਸਿਓ ਜੀ ਇਹਦੇ ਬਾਰੇ ਥੋੜਾ ਜਿਹਾ।
ਇਹ 1988 ਮਾਡਲ ਹੈ ਜੀ, ਪੰਜਾਬ ਨੰਬਰ ਹੈ।
1988 ਮਾਡਲ, ਪੰਜਾਬ ਨੰਬਰ।
ਚੌਕੜਾ ਨਵਾਂ ਜੀ ਟਾਇਰਾਂ ਦਾ,
ਧਰਮੇ ਚਾਰੇ ਟਾਇਰ ਨਵੇਂ, ਕਨੋਪੀ ਦਿਖਾ ਪਹਿਲਾਂ ਤਾਂ ਦੀ, ਨਵੇਂ ਮਾਡਲ ਦੀ ਕਨੋਪੀ ਲੱਗੀ ਹੋਈ ਹੈ।
ਕਨੋਪੀ ਲੱਗੀ ਹੋਈ ਜੀ।
ਆ ਮਗਰਾੜ ਚੈੱਕ ਕਰਵਾ, ਇਹ ਦੇਖ, ਵਧੀਆ ਪੇਂਟ 'ਚ ਤਿਆਰ ਹੋਇਆ ਹੋਇਆ ਨਾ ਜੀ ਇਹ।
ਹਾਂਜੀ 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 ਹਾਂਜੀ। ਆ ਇਹਨੂੰ ਸ਼ੋਅ ਨੂੰ ਨਾ ਮਾੜਾ ਮੋਟਾ ਕਿਤੇ ਹੈਗਾ, ਆਪ ਕਰਵਾ ਲੂ ਜੀ ਬੰਦਾ।
ਅੱਛਾ ਜੀ,
ਆਪਾਂ ਨੇ ਮਤਲਬ ਛੇੜਛਾੜ ਨਹੀਂ ਕਰੀ, ਜਿਵੇਂ ਜ਼ਿਮੀਦਾਰ ਦੇ ਘਰੋਂ ਆਇਆ ਜੀ।
ਹਾਂ, ਉਦਾਂ ਹੀ ਆਪਾਂ ਦੇ ਦੇਣੇ।
ਹਾਂ, ਆਪਾਂ ਉਵੇਂ ਹੀ ਦੇ ਦੇਣਾ, ਅਗਲਾ ਆਪਣੇ ਹਿਸਾਬ ਨਾਲ। ਮਾੜਾ ਮੋਟਾ ਦਾਗ ਜੇ ਹੈਗੇ ਜੀ ਇਹਦੇ। ਪਤਾ ਕੀ, ਐਡੀ ਦੂਰੋਂ ਆਵੇ ਜੀ ਬੰਦਾ, ਨਾਰਾਜ਼ ਹੋ ਕੇ ਨਾ ਜਾਵੇ ਆਪਣੇ ਤੋਂ ਵੀ, ਮਤਲਬ ਆਪਾਂ ਨਾਰਾਜ਼ ਤਾਂ ਨਹੀਂ ਝੱਲ ਸਕਦੇ।
ਬਸ ਬਸ, ਸਹੀ ਗੱਲ ਹੈ, ਸਹੀ ਗੱਲ ਹੈ। ਇਹਦੀ ਕੀ ਇਹਦੀਆਂ ਟੈਂਕੀਆਂ ਆਪਾਂ ਦੋਨਾਂ ਦੀ ਇਹਨਾਂ ਦੇ ਵੀ ਭਰਾ ਕੇ ਦੇਣੀਆਂ ਨੇ।
ਹਾਂ, ਇਹਨਾਂ ਦੇ ਭਰਾ ਕੇ ਟੈਂਕੀ ਦਾ ਜਿਹੜਾ ਮਰਜ਼ੀ ਟਰੈਕਟਰ ਲੈ ਜਾਓ, ਡੀਜ਼ਲ ਦੀ ਭਰਾ ਕੇ ਦੇਵਾਂਗੇ।
ਹਾਂ, ਇਹਦੀ ਕੀ ਕਿੰਨਾ ਮਾਡਲ ਹੈਗਾ? 83 88 ਮਾਡਲ ਹੈ।
88 ਜੀ, 1988 ਮਾਡਲ, ਪੰਜਾਬ ਨੰਬਰ ਆ, ਨੰਬਰ ਲਿਖਿਆ ਹੋਇਆ ਜੀ।
ਹਾਂ, ਪੰਜਾਬ ਨੰਬਰ ਹੈ। ਤੇ ਮੈਨੂੰ ਐ ਦੱਸਿਓ ਜੀ ਫਿਰ ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਹਾਂਜੀ। ਇਹਦੀ ਡਿਮਾਂਡ ਜੀ 1,80,000 ਰੁਪਏ ਜੀ।
1,80,000।
ਹਾਂਜੀ।
ਦੀਵਾਲੀ ਗਿਫਟ ਕਿੰਨੇ ਚ ਕਰਨਾ?
65,000 ਦਾ ਕਰ ਦਿਓ ਜੀ।
ਹੋਰ ਕਰ ਦੋ ਥੋੜਾ ਜਿਹਾ ਮਾਨਤਾਨ।
ਤੁਸੀਂ ਆਪੇ ਕਰ ਦਿਓ ਜੀ, ਕਰ ਦਿਓ ਜਿਵੇਂ ਤੁਹਾਡੀ ਮਰਜ਼ੀ ਉੱਕਣ ਕਰ।
ਹੈਂ, ਕਿੰਨਾ ਕੁ ਕਰਦਾ? ਨਹੀਂ, ਥੋੜਾ ਜਿਹਾ ਆਪ ਹੀ ਦੱਸੋ, ਮੈਥੋਂ ਕਈ ਵਾਰ ਨਾ ਵੱਧ ਘੱਟ ਹੋ ਜਾਂਦਾ ਜੀ।
ਨਾ ਨਾ, ਕੋਈ ਚੱਕਰ ਨਹੀਂ, ਸਿਰ ਮੱਥੇ ਆ ਤੁਹਾਡਾ, ਚੱਲਾਂਗੇ, ਕੋਈ ਗੱਲ ਹੀ ਨਹੀਂ।
ਹੈਂ, ਨਹੀਂ, ਮੈਥੋਂ ਧੱਕਾ ਹੋ ਜਾਂਦਾ ਜੀ।
ਨਹੀਂ ਨਹੀਂ, ਕਰ ਦਿਓ ਤੁਸੀਂ, ਜਿੰਨਾ ਹੁੰਦਾ ਕਰ ਦਿਓ, ਕੋਈ ਚੱਕਰ ਨਹੀਂ। ਬਾਅਦ ਚ
ਇੱਕ ਵਾਰੀ ਦੱਸ ਦੋ, ਫਿਰ ਮੈਨੂੰ ਲੱਗਿਆ ਮੈਂ ਘਟਾ ਦੂੰ।
60,000 ਦਾ ਜੀ,
ਕਰਦਾ ਪੂਰਿਆਂ ਦਾ ਹੈ ਜੀ।
ਤੁਹਾਡੀ ਮਰਜ਼ੀ ਹੈ, ਕਰ ਦਿਓ।
ਚੱਕੋ ਮਿੱਤਰੋ, ਆ ਜਾਓ ਯਾਰ, 1.5 ਲੱਖ ਦਾ ਟਰੈਕਟਰ ਦਵਾਵਾਂਗੇ।
1.5 ਲੱਖ ਦਾ, 50,000 ਦੇ 40 ਦੇ ਟਾਇਰ ਹੀ ਹੈ ਜੀ
ਹਾਂ, ਤੁਸੀਂ ਇਹ ਤੁਹਾਨੂੰ ਮੈਂ ਇੱਕ ਹੋਰ ਵੀ ਗੱਲ ਦੱਸ ਦਿੰਨਾ, ਕਦੇ ਬਾਹਲੇ ਸੱਜਣ ਰੱਖਣ ਵੀ ਪਤਾ ਨਹੀਂ ਓਲਾ ਬਾਹਲਾ, ਇਹ ਲੱਗੇ ਰੇਟ 'ਚ ਟਰੈਕਟਰ ਦਵਾਇਆ।
ਇਹ ਤਾਂ। ਹਾਂਜੀ ਹਾਂਜੀ, ਲੱਗੇ ਰੇਟ ਇਹ ਦੀਵਾਲੀ ਕਰਕੇ ਨਾ ਆਪਾਂ ਨੂੰ ਇਹ ਆ ਵੀ ਮਤਲਬ
ਹਾਂ, ਇਹ ਨਾਲੇ ਇੰਨੇ ਕੁ ਰੇਟ ਦੇ ਵਿੱਚ ਕਿਤੋਂ ਮਿਲ ਦਿੰਨਾ ਵੀ ਨਹੀਂ, ਇਹ ਵੀ ਗੱਲ ਹੈਗੀ ਆ।
ਨਹੀਂ ਮਿਲਦਾ ਜੀ ਇਹ।
ਪੰਜਾਬ ਨੰਬਰ ਹੈ,
ਜੇ ਇਦੋਂ ਘੱਟ ਮਿਲ ਗਈ, ਮੇਰੇ ਕੋਲ ਆਉਣ ਦੀ ਲੋੜ ਨਹੀਂ, ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਮਿਲ।
ਮਿਲਦੇ ਹੀ ਨਹੀਂ, ਮਿਲਦੇ ਹੀ ਨਹੀਂ ਜੀ।
ਹਾਂਜੀ।
1.5 ਲੱਖ ਦਾ ਦਵਾਵਾਂਗੇ।
50,000 ਦਾ ਸਮਾਨ ਆ ਨਾ ਬਾਹਰ ਦਿਖਦਾ ਜੀ, ਕਨੋਪੀ ਤੇ ਚਾਰੇ ਟਾਇਰ ਨਵੇਂ ਆ।
ਆਹ ਦੇਖੋ, ਕਿਉਂ ਦੇਖੋ ਬਈ, ਜਿਹੜਾ ਆਹ ਖੜਾ ਜੀ, ਆਹ ਕਿੰਨਾ ਮਾਡਲ ਹੈ?
ਹਾਂਜੀ।
ਇਹ 99 ਮਾਡਲ ਹੈ, DI 1035 ਹੈ ਜੀ।
1035, 99 ਮਾਡਲ।
ਹਾਂਜੀ, ਸਮਰਾਲਾ ਨੰਬਰ ਜੀ।
ਧਰਮੇ ਇਹਨਾਂ ਦੇ ਵੀ ਬਾਹਲੇ ਪ੍ਰੀਮੀਅਮ ਗਾਹਕ ਨੇ, ਉਹ ਕਹਿੰਦੇ ਹੁੰਦੇ ਆ ਬਾਈ ਵੀ 1035 ਹੋਵੇ ਹੋਵੇ ਚੌਰਸ ਮਗਰਾੜਾਂ 'ਚ ਆ।
ਹੂੰ ਹੂੰ ਹਾਂਜੀ ਹਾਂਜੀ।
ਇਹਨਾਂ ਨੂੰ ਕਹਿੰਦੇ ਨੇ ਚੌਰਸ ਮਗਰਾੜ। ਇਹਦਾ ਨੰਬਰ ਵੀ ਪੰਜਾਬ ਆ ਜੀ?
ਹਾਂ, ਪੰਜਾਬ ਜੀ।
ਅੱਛਾ, ਪੰਜਾਬ ਨੰਬਰ ਹੈ, 90 ਮਾਡਲ ਹੈ, 99?
ਪੰਜਾਬ 99 ਜੀ, ਸਮਰਾਲੇ ਦਾ ਨੰਬਰ ਹੈ ਜੀ।
99 ਮਾਡਲ ਹੈ, ਸਮਰਾਲੇ ਦਾ। ਚੱਲ
ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ ਜੀ।
ਅੱਛਾ ਜੀ, ਚੱਲ ਚਲਾਵੇ ਦਾ ਕਿਵੇਂ ਇਹ?
ਹਾਂਜੀ, ਇਹ ਤਾਂ ਮੈਂ ਤੁਹਾਨੂੰ ਕੀ ਦੱਸਾਂ ਜੀ, ਰੁਪਈਏ ਚੋਂ ਰੁਪਈਏ ਜੀ, ਇੰਜਣ ਦਾ ਵੀ, ਗੇਅਰ ਦਾ ਵੀ।
ਵਧੀਆ ਪੂਰਾ। ਅੱਛਾ, ਠੀਕ ਆ।
ਹਾਂਜੀ,
ਕੀ ਡਿਮਾਂਡ ਰੱਖਤੀ ਫਿਰ ਟਰੈਕਟਰ ਦੀ?
ਇਹਦੀ ਡਿਮਾਂਡ ਲੱਖ ਤੀਹ ਦੀ, 2,15,000 ਰੁਪਏ।
2 ਲੱਖ ਤੇ 15,000।
ਹਾਂਜੀ ਹਾਂਜੀ,
15,000 ਤੋਂ ਉੱਪਰਲਾ ਉੱਡ ਗਿਆ, ਰਹਿ ਗਿਆ ਪੂਰੇ 2 ਲੱਖ ਦਾ।
ਠੀਕ ਹੈ ਜੀ। ਹਾਂਜੀ ਹਾਂਜੀ,
ਦੋ ਦੇ ਵਿੱਚ ਮਾਣ ਤਾਣ ਹੋ ਜੂ ਜਾਂ ਹੋਣਾ ਨਹੀਂ?
ਤੁਸੀਂ ਆਪ ਜੇ ਘੱਟੇ ਹੋ, ਜ਼ਿਆਦਾ ਨਹੀਂ ਹੋਣਾ ਜੀ।
ਕਿੰਨਾ ਕੁ ਹੋ ਜੂਗਾ? ਤੁਸੀਂ ਲਾ, ਇਹਦੇ ਵਿੱਚ ਮੈਂ ਨਹੀਂ ਘਟਾਉਂਦਾ, ਤੁਸੀਂ ਘਟਾ ਦਿਓ।
5,000 ਕਰ ਦਾਂਗੇ ਜੀ ਹੋਰ।
1 ਲੱਖ ਤੇ 95,000।
95,000 ਦਾ ਜੀ। ਹਾਂਜੀ, ਭਰਾ ਕੇ ਅੱਛਾ, ਤਾਂ ਹੈ ਥੋੜ੍ਹਾ ਜਿਹਾ ਧੱਕਾ ਹੀ ਹੈ ਜੀ ਉਹ।
ਟੈਂਕੀ ਭਰਾ ਕੇ ਦੇਣੀ ਹੈ, 1 ਲੱਖ ਤੇ 90,000 ਦੀ ਦਵਾ ਦੂੰ ਯਾਰ ਬਸ। ਹਾਂ, ਕੁਛ ਨਹੀਂ ਹੁੰਦਾ ਜੀ। ਇਹ ਐਂ ਸੱਜਣ ਘੈਂਟ ਆ, ਇਹ ਨਾ ਪੰਜੇ ਸੱਤੇ ਦੇ ਪਿੱਛੇ ਅੜਦਾ ਨਹੀਂ ਹੁੰਦਾ।
ਅੜਦਾ ਹੁੰਦਾ।
ਤੁਹਾਨੂੰ ਮੈਂ ਦੱਸ ਦਿੰਦਾ, ਜੇ ਤੁਹਾਡੇ ਲਈ ਵੀ ਕੋਈ ਟਰੈਕਟਰ ਹੈ ਨਾ, ਤੁਸੀਂ ਐਂ ਸੋਚਦੇ ਹੋ ਵੀ ਯਾਰ ਅਸੀਂ ਬਾਈ ਬਦਲਣਾ, ਸਾਡਾ ਟਰੈਕਟਰ ਵਿੱਚ ਰੱਖ ਲੈਣਗੇ, ਬੇਝਿਜਕ ਹੋ ਕੇ ਆ ਜਾਓ, ਤੁਹਾਡਾ ਟਰੈਕਟਰ ਵਾਜਬ ਰੇਟ 'ਚ ਰੱਖਣਗੇ, ਵਾਜਬ ਰੇਟ 'ਚ ਹੀ ਦੇਣਗੇ।
ਹਾਂ, ਵਾਜਬ ਰੇਟ ਜਿਹੜਾ। ਹਾਂਜੀ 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 ਹਾਂਜੀ, ਉੱਚੇ ਤੇ ਕਰਵਾ ਦਿੰਦੇ ਆ।
ਤੇ ਉੱਚੇ ਮਾਡਲਾਂ ਤੇ ਆਪਾਂ ਲੋਨ ਕਰਵਾ ਦਿੰਦੇ ਆ ਨਾ ਜੀ। ਹਾਂ
ਤੇ ਕਈ ਨਾ ਮੇਰੇ ਵਪਾਰੀ ਭਰਾ ਹੀ ਫੋਨ ਲਾਈ ਜਾਂਦੇ ਆ, ਉਹਨਾਂ ਕੋਲ ਪੁਰਾਣੇ ਰੇਟ ਵਾਲੇ ਟਰੈਕਟਰ ਖੜੇ ਆ, ਉਹ ਵੀਰੇ ਟਾਈਮ ਵੇਸਟ ਕਰੀ ਜਾਂਦੇ ਆ ਯਾਰ।
ਹਾਂਜੀ, ਠੀਕ ਆ। ਹਾਂ,
ਉਹ ਇਹ ਨਹੀਂ ਸਮਝਦੇ ਹੈਗੇ ਵੀ ਬੰਦਾ ਆਪਣੇ ਟਰੈਕਟਰ ਤੇ ਕਿੰਨੇ ਪੈਸੇ ਮੰਗਦਾ, ਉਹ 50,000 ਮਹਿੰਗਾ ਕਿੱਦਾਂ ਕੱਟ ਲਈਏ ਜੀ ਉਹਨੂੰ।
ਬਿਲਕੁਲ ਬਿਲਕੁਲ, ਨਹੀਂ ਕੱਟਿਆ ਜਾਂਦਾ।
ਇਹਦੇ ਚੋਂ ਰੁਪਈਆ 10,000 ਮਤਲਬ ਬਚਣਾ ਜੀ, ਉਹਦੇ ਚੋਂ ਅਗਲਾ ਕਹਿੰਦਾ ਮੇਰਾ 20,000 ਮਹਿੰਗਾ ਕੱਟ ਲਿਆ।
ਉਹ ਮਤਲਬ ਦੋਨੇ ਪਾਸਿਓਂ ਭਾਲਦੇ ਵੀ ਨਾਲ ਸਾਡੇ ਵਾਲਾ ਵੀ ਅਸੀਂ ਇਧਰੋਂ ਵੀ ਫਾਇਦਾ ਕਰ ਲਈਏ, ਉਧਰੋਂ ਵੀ, ਹਨਾ।
ਹਾਂ ਹਾਂ, ਉਹ ਦੇਖਦੇ ਨਾ ਦੇਸੀ ਜਿਹਾ ਬਾਬਾ ਦੇਖ ਕੇ ਫੋਨ ਲਾ ਲੈਂਦੇ ਆ।
ਹਾਂ, ਤੇ ਲੈ ਮਿੱਤਰੋ, ਇਹ ਦੇਸੀ ਜਿਹਾ ਬਾਬਾ ਪਤਾ ਕਿੱਥੇ ਖੜਾ?
ਹਾਂਜੀ
ਇਹ ਸਿੰਭੜੋ ਪਿੰਡ ਉਹ ਲਿਖਿਆ ਪਿਆ, ਧਰਮੇ ਜ਼ੂਮ ਕਰਕੇ ਦਿਖਾਈ।
ਹਾਂ, ਉਹ ਮਾਰੋ ਜੀ ਮਾਰੋ।
ਇਧਰਲੇ ਪਾਸੇ ਤਾਂ ਪੈ ਜਾਂਦਾ ਭਾਦਸੋਂ, ਆਹ ਸੜਕ ਭਾਦਸੋਂ ਨੂੰ ਜਾਂਦੀ ਹੈ, ਇਧਰ ਪਟਿਆਲਾ ਪੈ ਜਾਂਦਾ।
ਹਾਂਜੀ, ਪਟਿਆਲਾ ਪੈ।
ਪਟਿਆਲੇ ਤੋਂ 15 ਕਿਲੋਮੀਟਰ ਹੈ ਜੀ, ਭਾਦਸੋਂ ਤੋਂ 12 12 13 ਕਿਲੋਮੀਟਰ।
ਹਾਂਜੀ, 13। ਹਾਂ ਜੀ, ਦਿੱਤੂਪੁਰ ਜੱਟਾਂ ਤੋਂ 5 ਕਿਲੋਮੀਟਰ ਹੈ ਜੀ।
ਹਾਂ, ਲੋਟ ਦੇ ਪੁਲਾਂ ਦੇ ਬਿਲਕੁਲ ਕਰੀਬ ਆ।
ਹਾਂਜੀ,
ਆ ਇਧਰਲੇ ਪਾਸੇ ਨਾ 1 ਕਿਲੋਮੀਟਰ ਤੇ ਪਿੰਡ ਆਲੋਵਾਲ ਸਾਹਿਬ ਆ ਜਾਂਦਾ। ਆਲੋਵਾਲ ਸਾਹਿਬ ਪਿੰਡ ਨਾ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਪਿੰਡ ਹੈ। ਉਹਨਾਂ ਦੇ ਬਿਲਕੁਲ ਜੱਦੀ ਪਿੰਡ ਦੇ ਨਾ ਨਾਲ ਹੀ ਸਿੰਭੜੋ ਪਿੰਡ ਆ ਜਾਂਦਾ।
ਨਾਲ ਹੀ ਸੰਭਲ ਪੈਣਾ।
ਗੁਰਨਾ ਟਰੈਕਟਰ ਜਿਹਦੇ ਨਾਂ ਤੇ ਬਾਈ ਹੋਰਾਂ ਦਾ ਕੰਮ ਆ, ਨਾਂ ਚਮਕੌਰ ਹੈ। ਧਰਮੇ ਨੰਬਰ ਵੀ ਦਿਖਾ ਦੇ ਤੇ ਬਾਕੀ ਆਪਾਂ ਨੰਬਰ ਕੈਪਸ਼ਨ ਦੇ ਵਿੱਚ ਚਲਾ ਵੀ ਦਿੱਤੇ। ਤੇ ਜੇ ਕਿਸੇ ਸੱਜਣ ਨੇ ਫਾਇਦਾ ਲੈਣਾ ਦੀਵਾਲੀ ਧਮਾਕੇ ਦਾ ਤਾਂ ਫੋਨ ਲਾਓ ਫਟਾਫਟ।